ਕਿਸਾਨ ਆਗੂਆਂ ਨੇ ਇੱਕ Meeting ਕੀਤੀ ਹੈ ਅੰਬਾਲਾ ਜ਼ਿਲ੍ਹੇ ਦੇ ਬਲਾਣਾ ਗੁਰਦੁਆਰੇ ਦੇ ਵਿੱਚ, ਜਿੱਥੇ ਸਰਵਨ ਸਿੰਘ ਪੰਧੇਰ ਤੇ ਹੋਰਨਾਂ ਕਿਸਾਨ ਜਥੇਬੰਦੀਆਂ ਦੇ ਲੀਡਰ ਪਹੁੰਚੇ ਨੇ। ਹਰਿਆਣੇ ਦੀ ਇੱਕ ਜਥੇਬੰਦੀ ਹੈ। ਗ੍ਰਿਫਤਾਰੀ ਨੇ ਬਹੁਤ ਵੱਡੇ ਸੰਸ਼ੇ ਖੜੇ ਕਰ ਦਿੱਤੇ ਨੇ ਕਿ ਜੇਕਰ ਇਸ ਤਰ੍ਹਾਂ ਕਿਸਾਨਾਂ ਦੇ ਉੱਤੇ ਗੰਭੀਰ ਇਲਜ਼ਾਮ ਲਗਾ ਕੇ ਗ੍ਰਿਫਤਾਰੀਆਂ ਕੀਤੀਆਂ ਜਾਣਗੀਆਂ, ਲੰਮਾ ਸਮਾਂ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਰੱਖਿਆ ਜਾਊਗਾ, ਤਾਂ ਕਿਸਾਨੀ ਅੰਦੋਲਨ ਦੇ ਵਿੱਚ ਲੋਕਾਂ ਦੀ ਸ਼ਿਰਕਤ ਘਟ ਜਾਊਗੀ। ਜੋ ਨਵਦੀਪ ਦੀ ਰਿਹਾਈ ਨੂੰ ਲੈ ਕੇ ਕੀ ਰਣਨੀਤੀ ਘੜਦੇ ਨੇ, ਐਸਐਸਪੀ ਦਫ਼ਤਰ ਦੇ ਨਾਲ ਮੁਲਾਕਾਤ ਹੁੰਦੀ ਹੈ ਤਾਂ ਕੀ ਮੰਗ ਪੱਤਰ ਦਿੱਤਾ ਜਾਂਦਾ ਹੈ, ਉਹ ਬਾਅਦ। ਇਸਲਾਮ ਦੇ ਵਿੱਚ ਅਭੈ ਮੁਦਰਾ ਦਾ ਕੋਈ ਸਥਾਨ ਨਹੀਂ, ਇਸਲਾਮ ਦੇ ਵਿੱਚ ਮੂਰਤੀ ਪੂਜਾ ਦਾ ਕੋਈ ਸਥਾਨ ਨਹੀਂ। ਇਸ ਕਰਕੇ ਰਾਹੁਲ ਗਾਂਧੀ ਨੂੰ ਆਪਣੇ ਬਿਆਨ ਦਿੰਦੇ ਹੋਏ ਸੋਚ ਵਿਚਾਰ ਕਰਨਾ ਚਾਹੀਦਾ ਹੈ। ਉਦੋਂ ਇਹ ਟਿੱਪਣੀ ਉਹਨਾਂ ਦੀ ਸਗੋਂ ਪਹਿਲ ਕਦਮੀ ਕਰਦੇ ਹੋਏ ਆ ਗਈ ਸੀ। ਬਾਲਕ ਬੁੱਧੀ ਦੀ ਤੁਸੀਂ ਗੱਲ ਕਰਦੇ ਹੋ, ਬਾਲਕ ਬੁੱਧੀ ਦੇ ਤਾਂ ਤੁਸੀਂ ਗੱਲਾਂ ਕਰਦੇ ਹੋ ਕਿ ਪ੍ਰੀਖਿਆ ਦੇ ਉੱਤੇ ਚਰਚਾ ਕਰਾ ਲਈ, ਉਹਦੇ ਵਿੱਚ ਟਿਪਸ ਦਿੰਦੇ ਹੋ, ਉਹ ਤਾਂ ਉਹ ਬਾਲਕ ਬੁੱਧੀ ਨੂੰ ਤੁਸੀਂ ਦਿੰਦੇ ਹੋ। ਬਾਲਕ ਬੁੱਧੀ ਸ਼ਬਦ ਦੀ ਜਿਹੜੀ ਵਿਆਖਿਆ ਉਹ ਕਹਿੰਦੇ ਤੁਸੀਂ ਵੀ ਗਲਤ ਕਰ ਦਿੱਤੀ, ਜਦ ਕਿ ਤੁਹਾਨੂੰ ਵਿਕਾਸ ਦੀ ਗੱਲ ਕਰਨੀ ਚਾਹੀਦੀ ਹੈ। ਪਰ ਰਾਹੁਲ ਗਾਂਧੀ ਇਹਨੇ ਦਿਨੀ ਕਾਫੀ ਚਰਚਾ ਦੇ ਵਿੱਚ ਹੈ। ਦੋ ਹਮਲਾਵਰ ਗ੍ਰਿਫਤਾਰ ਹੋ ਗਏ ਨੇ, ਤੀਜੇ ਦੀ ਭਾਲ ਅਜੇ ਚੱਲ ਰਹੀ ਹੈ। ਮਾਮਲਾ ਆਪਣੇ ਆਪ ਦੇ ਵਿੱਚ ਗੰਭੀਰ ਹੈ ਤੇ ਜਿਹੜਾ ASI gunman ਸੀਗਾ, ਤੇ ਵੈਸੇ ਇਹਨਾਂ ਦੇ ਉੱਤੇ ਥੋੜੀ ਜਿਹੀ ਹਾਸੋਹੀਣੀ ਸਥਿਤੀ ਵੀ ਹੁੰਦੀ ਹੈ, ਹਾਲਾਂਕਿ ਮਾਮਲਾ ਗੰਭੀਰ ਹੈ। ਪਟਿਆਲੇ ਦੇ ਬਾਹਰਲੀ ਹਿੱਸਿਆਂ ਦੇ ਵਿੱਚ ਜਿਹੜੇ ਪੌਸ਼ ਇਲਾਕੇ ਨੇ ਉਹ ਭਰ ਜਾਂਦੇ ਨੇ ਪਾਣੀ ਦੇ ਨਾਲ, ਤਾਂ ਉਹਨਾਂ ਦਾ ਹੁਣ ਵੀ ਬੁਰਾ ਹਾਲ ਹੈ। ਆ ਜਿਹੜਾ ਅੱਜ ਮੀਂਹ ਪਿਆ ਪਟਿਆਲੇ ਦੇ ਵਿੱਚ, ਤਾਂ ਉਧਰਲੇ ਪਾਸੇ ਇੰਨਾ ਇੰਨਾ ਪਾਣੀ ਹੈ ਵੀ ਗੋਡੇ ਗੋਡੇ ਪਾਣੀ ਖੜਾ ਹੈ, ਨਾ ਤਾਂ ਪਾਣੀ ਦੀ ਨਿਕਾਸੀ ਹੈ, ਨਾ ਉੱਥੇ ਤੁਸੀਂ ਕੋਈ ਵਹੀਕਲ ਲਿਜਾ ਸਕਦੇ ਹੋ, ਪੈਦਲ ਜਾਣਾ ਤਾਂ ਦੂਰ ਦੀ ਗੱਲ। ਜਲੰਧਰ ਦੇ ਵਿੱਚ ਇੱਕ ਦੂਜੇ ਦੇ ਉੱਤੇ ਬਿਆਨਬਾਜ਼ੀਆਂ ਵੀ ਕੀਤੀਆਂ ਜਾ ਰਹੀਆਂ ਨੇ, ਇਲਜ਼ਾਮ ਤਰਾਸ਼ੀਆਂ ਵੀ ਕੀਤੀਆਂ ਜਾ ਰਹੀਆਂ ਨੇ। ਆ ਸ਼ੀਤਲ ਅੰਗੁਰਾਲ ਜਿਹਦੇ ਕਰਕੇ ਚੋਣ ਹੋ ਰਹੀ ਹੈ ਉਹੀ ਸਵਾਲ ਖੜੇ ਕਰ ਰਿਹਾ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ, ਜਦ ਕਿ ਆਮ ਆਦਮੀ ਪਾਰਟੀ ਦਾ ਹਿੱਸਾ ਸੀ, ਆਮ ਆਦਮੀ ਪਾਰਟੀ ਦਾ MLA ਸੀ, ਅਸਤੀਫਾ ਦਿੱਤਾ ਤਾਂ ਉਸੇ ਕਰਕੇ ਹੁਣ ਉੱਥੇ ਜ਼ਿਮਨੀ ਚੋਣ ਆ।
ਜੀ, ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਲਗਾਤਾਰ ਜਿੱਥੇ ਸ਼ੰਭੂ ਬਾਰਡਰ ਹੋ ਗਿਆ, ਖਨੌਰੀ ਬਾਰਡਰ ਦੇ ਉੱਤੇ ਬੈਠੇ ਹੋਏ ਨੇ ਤੇ ਲਗਾਤਾਰ ਉਹਨਾਂ ਨੇ ਇੱਕ ਲੰਬਾ ਸੰਘਰਸ਼ ਵੀ ਚੱਲਿਆ, ਕਿਉਂਕਿ ਵਾਟਰ ਕੈਨਲ ਦੇ ਨਾਲ ਉਹਨਾਂ ਦੇ ਉੱਤੇ ਬੁਛਾੜਾਂ ਕੀਤੀਆਂ ਗਈਆਂ, ਆਂਸੂ ਗੈਸ ਦੇ ਗੋਲੇ ਸੁੱਟੇ ਗਏ ਤੇ ਉੱਥੇ ਹੀ ਨਵਦੀਪ ਜੋ ਕਿ ਵਾਟਰ ਕੈਨਲ ਵਾਲਾ ਮੁੰਡਾ ਸੀਗਾ ਜਿਹਨੇ ਰੁੱਖ ਮੋੜ ਦਿੱਤਾ ਸੀਗਾ ਜੀ, ਤੇ ਉਹਦੀ ਗ੍ਰਿਫਤਾਰੀ ਹੋ ਗਈ ਸੀ ਤੇ ਜਿਹਦੇ ਚੱਲਦੇ ਕਿਸਾਨਾਂ ਵੱਲੋਂ ਅੱਜ Meeting ਕੀਤੀ ਗਈ ਆ। ਅੰਬਾਲੇ ਤੇ ਪੰਜਾਬ ਦੇ ਕਿਸਾਨਾਂ ਵੱਲੋਂ Meeting ਕੀਤੀ ਗਈ ਹੈ ਤਾਂ ਜੋ ਉਹਦੀ ਰਿਹਾਈ ਹੋ ਸਕੇ ਜੀ।
ਬਿਲਕੁਲ ਬਲਵਿੰਦਰ, ਨਵਦੀਪ ਉਹ ਨੌਜਵਾਨ ਜਦੋਂ ਕਿਸਾਨ ਅੰਦੋਲਨ ਪਹਿਲਾਂ ਹੋਇਆ ਸੀ, ਹਰਿਆਣੇ ਦੇ ਬਾਰਡਰਾਂ ਦੇ ਉੱਤੇ ਉਸੇ ਤਰ੍ਹਾਂ ਹੀ ਰੋਕਾਂ ਲਗਾਈਆਂ ਗਈਆਂ ਜਿਵੇਂ ਹੁਣ ਲਗਾਈਆਂ ਗਈਆਂ ਨੇ। ਹੁਣ ਥੋੜ੍ਹੀਆਂ ਜਿਹੀਆਂ ਸਖਤ ਰੋਕਾਂ ਨੇ, ਸੀਮੈਂਟਡ ਸਲੈਬਾਂ ਰੱਖ ਦਿੱਤੀਆਂ ਗਈਆਂ, ਕਿੱਲ ਲਾ ਦਿੱਤੇ ਗਏ। ਤਾਂ ਉਸ ਵੇਲੇ ਇੰਨਾ ਨਹੀਂ ਸੀ ਪਤਾ ਸਰਕਾਰ ਨੂੰ ਕਿ ਇਹ ਮਾਮਲਾ ਗੰਭੀਰ ਹੋ ਜਾਏਗਾ।
ਤੇ ਸਾਥ ਮਿਲਿਆ ਹਰਿਆਣਾ ਦੇ ਕਿਸਾਨਾਂ ਦਾ, ਪੰਜਾਬ ਦੇ ਕਿਸਾਨਾਂ ਨੂੰ, ਤਾਂ ਕਿਸਾਨ ਹਰਿਆਣਾ ਪਾਰ ਕਰਦੇ ਹੋਏ ਦਿੱਲੀ ਵੱਲ ਵਧ ਗਏ। ਤਾਂ ਵਾਟਰ ਕੈਨਨ ਮੈਨ ਦੇ ਨਾਮ ਨਾਲ ਮਸ਼ਹੂਰ ਹੋਇਆ ਨਵਦੀਪ ਸਿੰਘ ਜਲਬੇੜਾ, ਜਲਬੇੜੇ ਪਿੰਡ ਦਾ ਰਹਿਣ ਵਾਲਾ ਹੈ। ਨਵਦੀਪ ਵਾਟਰ ਕੈਨਨ ਜਿਹੜੀ ਕਿਸਾਨਾਂ ਵੱਲ ਆ ਰਹੀ ਹੈ, ਪਾਣੀ ਦੀਆਂ ਬੁਛਾੜਾਂ ਮਾਰ ਰਹੀ ਹੈ, ਉਹਨੂੰ ਘੁਮਾ ਕੇ ਪਰਲੇ ਪਾਸੇ ਕਰ ਦਿੰਦਾ ਹੈ। ਤਾਂ ਕਾਫੀ ਚਰਚਾਵਾਂ ਛਿੜੀਆਂ ਕਿ ਇਸ ਨੌਜਵਾਨ ਨੇ ਆਪਣੀ ਜਾਨ ਦੇ ਉੱਤੇ ਖੇਡ ਕੇ ਗੱਡੀ ਦੇ ਉੱਤੇ ਚੜ੍ਹਿਆ ਤੇ ਉਸ ਤੋਂ ਬਾਅਦ ਦੇ ਵਿੱਚ ਵਾਟਰ ਕੈਨਨ ਦਾ ਮੂੰਹ ਮੋੜ ਦਿੱਤਾ। ਤੇ ਉਦੋਂ ਤੋਂ ਇਹ ਨੌਜਵਾਨ ਚਰਚਾ ਦੇ ਵਿੱਚ ਸੀ ਤੇ ਹੁਣ ਜਦੋਂ ਕਿਸਾਨੀ ਅੰਦੋਲਨ 2 ਸ਼ੁਰੂ ਹੁੰਦਾ ਹੈ ਤਾਂ ਇਹ ਹੋਰ ਵੀ ਚਰਚਾ ਦੇ ਵਿੱਚ ਆ ਗਿਆ ਸੀ। ਇਹਦੇ ਪਿਤਾ ਜੀ ਵੀ ਕਾਫੀ ਲੰਮੇ ਸਮੇਂ ਤੋਂ ਕਿਸਾਨੀ ਅੰਦੋਲਨ ਦੇ ਨਾਲ ਜੁੜੇ ਹੋਏ ਸੀਗੇ ਤੇ ਅਚਾਨਕ ਚੰਡੀਗੜ੍ਹ ਤੋਂ ਗ੍ਰਿਫਤਾਰੀ ਕੀਤੀ ਜਾਂਦੀ ਹੈ ਨਵਦੀਪ ਦੀ। ਨਾਲ ਉਹਦੇ ਇੱਕ ਹੋਰ ਸਾਥੀ ਸੀਗਾ, ਉਹਦੀ ਵੀ ਗ੍ਰਿਫਤਾਰੀ ਹੁੰਦੀ ਹੈ ਗੁਰਕੀਰਤ ਦੀ। ਤਾਂ ਗੁਰਕੀਰਤ ਨੂੰ ਫਿਲਹਾਲ ਜ਼ਮਾਨਤ ਮਿਲ ਚੁੱਕੀ ਹੈ, ਪਰ ਅੰਬਾਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਨਵਦੀਪ ਸਿੰਘ ਜਲਬੇੜਾ ਅਜੇ ਵੀ ਬੰਦ ਹੈ। ਕਈ ਤਰ੍ਹਾਂ ਦੀਆਂ ਉਹਦੇ ਉੱਤੇ ਧਾਰਾਵਾਂ ਲਾਈਆਂ ਗਈਆਂ ਨੇ। ਪਿੱਛੇ ਜੇ ਉਹਦੇ ਪਿਤਾ ਨੇ ਕਿਹਾ ਸੀਗਾ ਕਿ ਸ਼ਾਇਦ ਸਾਨੂੰ ਸ਼ੱਕ ਹੈ ਕਿ ਉਹਦੀ ਕੁੱਟਮਾਰ ਵੀ ਕੀਤੀ ਗਈ ਹੈ, ਪਰ ਅਜੇ ਤੱਕ ਉਹਦੀ ਰਿਹਾਈ ਨਹੀਂ ਹੋਈ। ਕਿਸਾਨ ਆਗੂਆਂ ਨੇ ਇੱਕ Meeting ਕੀਤੀ ਹੈ ਅੰਬਾਲਾ ਜ਼ਿਲ੍ਹੇ ਦੇ ਬਲਾਣਾ ਗੁਰਦੁਆਰੇ ਦੇ ਵਿੱਚ, ਜਿੱਥੇ ਸਰਵਨ ਸਿੰਘ ਪੰਧੇਰ ਤੇ ਹੋਰਨਾਂ ਕਿਸਾਨ ਜਥੇਬੰਦੀਆਂ ਦੇ ਲੀਡਰ ਪਹੁੰਚੇ ਨੇ। ਹਰਿਆਣੇ ਦੀ ਇੱਕ ਜਥੇਬੰਦੀ ਹੈ ਭਾਰਤੀ ਕਿਸਾਨ ਯੂਨੀਅਨ ਸ਼ਹੀਦ ਭਗਤ ਸਿੰਘ, ਉਹਦੇ ਜਿਹੜੇ ਕੌਮੀ ਪ੍ਰਧਾਨ ਨੇ ਅਮਰਜੀਤ ਸਿੰਘ ਮੋਹਾੜੀ, ਉਹ ਵੀ ਮੌਜੂਦ ਸੀਗੇ। ਪੂਰੀ ਰਣਨੀਤੀ ਘੜੀ ਗਈ ਹੈ ਕਿ ਕਿਵੇਂ ਅੱਗਾ ਪ੍ਰਦਰਸ਼ਨ ਕਰਨਾ ਹੈ, ਕਿਸ ਤਰ੍ਹਾਂ ਦੇ ਨਾਲ ਨਵਦੀਪ ਦੀ ਰਿਹਾਈ ਕਰਵਾਉਣੀ ਹੈ ਤੇ 17 ਜੁਲਾਈ ਨੂੰ ਐਸਐਸਪੀ ਦਫ਼ਤਰ ਦਾ ਘਿਰਾਵ ਵੀ ਕਰਨਾ ਹੈ ਤਾਂ ਜੋ ਸਰਕਾਰ ਦੇ ਉੱਤੇ ਪ੍ਰੈਸ਼ਰ ਬਣਾਇਆ ਜਾ ਸਕੇ। ਜਦੋਂ ਦਾ ਇਹ ਕਿਸਾਨ ਅੰਦੋਲਨ 2 ਸ਼ੁਰੂ ਹੋਇਆ ਹੈ, ਮੁੱਖ ਮੰਤਰੀ ਬਦਲ ਚੁੱਕਿਆ ਹੈ ਹਰਿਆਣੇ ਦਾ, ਨਾਇਬ ਸਿੰਘ ਸੈਣੀ ਮੁੱਖ ਮੰਤਰੀ ਬਣ ਚੁੱਕੇ ਨੇ, ਖੱਟੜ ਸਾਹਿਬ ਕੇਂਦਰ ਦੇ ਵਿੱਚ ਪਹੁੰਚ ਚੁੱਕੇ ਨੇ। ਤਾਂ ਕਿਸਾਨ ਅੰਦੋਲਨ ਉਸੇ ਤਰ੍ਹਾਂ ਜਾਰੀ ਹੈ, ਰੋਕਾਂ ਵੀ ਉਸੇ ਤਰ੍ਹਾਂ ਲੱਗੀਆਂ ਨੇ। ਹਾਲਾਂਕਿ ਕੁਝ ਕੁ ਹਿੱਸੇ ਜਿਹੜੇ ਸੀ ਉਹ ਖੋਲ੍ਹ ਦਿੱਤੇ ਗਏ ਸੀ, ਪਰ ਇਹਦੇ ਬਾਵਜੂਦ ਕਿਸਾਨ ਸੰਘਰਸ਼ ਕਰ ਰਹੇ ਨੇ।
ਜੀ ਸੋ ਸੰਧੂ ਸਾਹਿਬ, ਦੇਖਣ ਨੂੰ ਇਹ ਵੀ ਆਇਆ ਸੀ ਕੁਝ ਸਮਾਂ ਪਹਿਲਾਂ ਜਿੱਥੇ ਰੇਲਵੇ ਟਰੈਕ ਦੇ ਉੱਤੇ ਕਿਸਾਨ ਬੈਠ ਗਏ ਸੀਗੇ ਰਿਹਾਈ ਨੂੰ ਲੈ ਕੇ, ਪਰ ਪੰਜਾਬ ਸਰਕਾਰ ਨੇ ਕਿਹਾ ਹੈ ਕਾਫੀ ਜਿਵੇਂ ਕੋਲੇ ਦੀ ਸਮੱਸਿਆ ਨੂੰ ਲੈ ਕੇ ਉਹਨਾਂ ਨੂੰ ਉੱਠਣਾ ਪੈ ਗਿਆ ਸੀ। ਨਵਦੀਪ ਦੀ ਰਿਹਾਈ ਨੂੰ ਲੈ ਕੇ ਉਹ ਟਰੈਕ ਦੇ ਉੱਤੇ ਹੀ ਬੈਠੇ ਹੋਏ ਨਜ਼ਰ ਆਏ ਸੀਗੇ ਕਿਸਾਨ ਜੀ।
ਬਿਲਕੁਲ ਬਿਲਕੁਲ, ਉਦੋਂ ਜਦੋਂ ਟਰੈਕ ਦੇ ਉੱਤੇ ਬੈਠੇ ਸੀਗੇ, ਵਪਾਰੀਆਂ ਨੇ ਮੁੱਦਾ ਚੁੱਕਿਆ ਸੀ।
ਜੀ
ਵਪਾਰੀ ਖੁਦ ਮਿਲਣ ਪਹੁੰਚੇ ਸੀਗੇ ਕਿਸਾਨਾਂ ਨੂੰ ਤੇ ਕਿਸਾਨ ਆਗੂਆਂ ਨੇ ਕਿਹਾ ਸੀਗਾ, ਜਗਜੀਤ ਸਿੰਘ ਡੱਲੇਵਾਲ ਨੇ, ਕਿ ਅਸੀਂ ਇਸੇ ਕਰਕੇ ਇਹ ਫੈਸਲਾ ਲਿਆ ਹੈ ਕਿ ਇੱਕ ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਗਰਮੀ ਹੈ ਤਾਂ ਕੋਲੇ ਦੀ ਮੰਗ ਵੱਧ ਜਾਣੀ ਹੈ, ਇਸ ਕਰਕੇ ਉਹ ਪ੍ਰਭਾਵਿਤ ਨਾ ਹੋਵੇ, ਤੇ ਦੂਜਾ ਸੀਗਾ ਕਿ ਖਾਦਾਂ ਦੀ ਸਪਲਾਈ ਪ੍ਰਭਾਵਿਤ ਨਾ ਹੋਵੇ।
ਜੀ
ਹਾਲਾਂਕਿ ਮੁੱਦੇ ਦੋਵੇਂ ਕਿਸਾਨੀ ਨਾਲ ਜੁੜੇ ਸੀ। ਕੋਲੇ ਦੀ ਜਿਹੜੀ ਮੰਗ ਦੀ ਗੱਲ ਕੀਤੀ ਗਈ ਸੀ ਕਿ ਸਪਲਾਈ ਉਹਦੀ ਪ੍ਰਭਾਵਿਤ ਨਾ ਹੋਵੇ, ਇਹ ਸੀਗਾ ਵੀ ਸਾਡੀਆਂ ਜਿਹੜੀਆਂ ਮੋਟਰਾਂ ਨੇ ਮੁਫਤ ਵਾਲੀ ਬਿਜਲੀ ਉਹ ਸਾਨੂੰ ਮਿਲਦੀ ਰਹੇ।
ਜੀ
ਇੱਕ ਐਂਗਲ ਉਹਦਾ ਇਹ ਸੀ, ਦੂਜਾ ਲੋਕਾਂ ਬਾਰੇ ਵੀ ਚਲੋ ਸੋਚਿਆ ਗਿਆ ਨਾਲ, ਤੇ ਜਿਹੜਾ ਦੂਜਾ ਖਾਦਾਂ ਵਾਲਾ ਸੀਗਾ ਉਹ ਵੀ ਅੰਨਦਾਤਾ ਸਾਡਾ, ਜੇ ਖਾਦਾਂ ਨਹੀਂ ਪੈਣਗੀਆਂ, ਖੇਤੀ ਨਹੀਂ ਹੋਊਗੀ ਤਾਂ ਫਿਰ ਉਹਦੇ ਲਈ ਵੀ ਔਖਾ ਸੀ। ਉਦੋਂ ਟਰੈਕ ਖਾਲੀ ਕਰਤਾ ਸੀ, ਪਰ ਉਦੋਂ ਇਹ ਕਿਹਾ ਗਿਆ ਸੀਗਾ ਕਿ ਅਸੀਂ ਇਹ ਧਰਨਾ ਖਤਮ ਨਹੀਂ ਕੀਤਾ, ਇਹਨੂੰ ਮੁਲਤਵੀ ਕੀਤਾ ਕੁਝ ਸਮੇਂ ਦੇ ਵਾਸਤੇ ਤਾਂ ਜੋ ਜਿਹੜੇ ਲੋਕਾਂ ਨੂੰ ਪਰੇਸ਼ਾਨੀਆਂ ਆ ਰਹੀਆਂ ਨੇ ਉਹ ਨਾ ਆਉਣ। ਤਾਂ ਕੁੱਲ ਮਿਲਾ ਕੇ ਹੁਣ ਵੀ ਲੰਮਾ ਸੰਘਰਸ਼ ਹੋ ਸਕਦਾ ਜੇਕਰ ਐਸਪੀ ਦਫ਼ਤਰ ਦੇ ਬਾਹਰ, ਐਸਐਸਪੀ ਦਫ਼ਤਰ ਦੇ ਬਾਹਰ ਕੋਈ ਗੱਲ ਨਹੀਂ ਬਣਦੀ, ਕੋਈ ਮੰਗ ਪੱਤਰ ਦੇ ਉੱਤੇ ਗੌਰ ਨਹੀਂ ਕੀਤੀ ਜਾਂਦੀ, ਤਾਂ ਸ਼ਾਇਦ ਫਿਰ ਐਸਐਸਪੀ ਦਫ਼ਤਰ ਦੇ ਬਾਹਰ ਵੀ ਕਿਸਾਨ ਪੱਕਾ ਮੋਰਚਾ ਲਗਾ ਕੇ ਬੈਠ ਜਾਣ।
ਵੱਡਾ ਜਿਹੜਾ ਸੰਘਰਸ਼ ਆ ਉਹ ਜਿੱਤ ਚੁੱਕੇ ਸੀਗੇ ਕਿਸਾਨ। ਕਿਸਾਨ ਅੰਦੋਲਨ ਦੇ ਦੌਰਾਨ ਖੇਤੀ ਕਾਨੂੰਨ ਵਾਪਸ ਕਰਵਾ ਲਏ ਸੀ, ਐਮਐਸਪੀ ਦਾ ਮੁੱਦਾ ਅੜ ਗਿਆ ਸੀ ਤੇ ਐਮਐਸਪੀ ਦੇ ਉੱਤੇ ਹੁਣ ਕਾਨੂੰਨੀ ਗਰੰਟੀ ਚਾਹੁੰਦੇ ਨੇ ਕਿਸਾਨ, ਇਸੇ ਕਰਕੇ ਹੀ ਇਹ ਸੰਘਰਸ਼ ਚੱਲ ਰਿਹਾ ਹੈ। ਤੇ ਨਵਦੀਪ ਦੀ ਗ੍ਰਿਫਤਾਰੀ ਨੇ ਬਹੁਤ ਵੱਡੇ ਸੰਸ਼ੇ ਖੜੇ ਕਰ ਦਿੱਤੇ ਨੇ ਕਿ ਜੇਕਰ ਇਸ ਤਰ੍ਹਾਂ ਕਿਸਾਨਾਂ ਦੇ ਉੱਤੇ ਗੰਭੀਰ ਇਲਜ਼ਾਮ ਲਗਾ ਕੇ ਗ੍ਰਿਫਤਾਰੀਆਂ ਕੀਤੀਆਂ ਜਾਣਗੀਆਂ, ਲੰਮਾ ਸਮਾਂ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਰੱਖਿਆ ਜਾਊਗਾ, ਤਾਂ ਕਿਸਾਨੀ ਅੰਦੋਲਨ ਦੇ ਵਿੱਚ ਲੋਕਾਂ ਦੀ ਸ਼ਿਰਕਤ ਘਟ ਜੂਗੀ। ਵੈਸੇ ਹਰਿਆਣੇ ਦੇ ਵਿੱਚ ਤਾਂ ਬਲਵਿੰਦਰ ਕੁਰਕੀ ਵਾਲੇ ਨੋਟਿਸ ਵੀ ਲੱਗ ਗਏ ਸੀ ਵੀ ਇਹਨਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਅਸੀਂ ਕੁਰਕ ਕਰ ਲਾਂਗੇ ਜਿਹੜਾ ਕਿਸਾਨੀ ਅੰਦੋਲਨ 'ਚ ਜਾਊਗਾ।
ਜੀ
ਪਰ ਕਿਸਾਨੀ ਅੰਦੋਲਨ ਦੋਵੇਂ ਪਾਸੇ ਚੱਲ ਰਿਹਾ, ਹਰਿਆਣੇ ਦੇ ਵਿੱਚ ਵੀ, ਪੰਜਾਬ ਦੇ ਵਿੱਚ ਵੀ। ਤੇ ਹੁਣ ਨਵਦੀਪ ਦੀ ਰਿਹਾਈ ਨੂੰ ਲੈ ਕੇ ਕੀ ਰਣਨੀਤੀ ਘੜਦੇ ਨੇ, ਐਸਐਸਪੀ ਦਫ਼ਤਰ ਦੇ ਨਾਲ ਮੁਲਾਕਾਤ ਹੁੰਦੀ ਹੈ ਤਾਂ ਕੀ ਮੰਗ ਪੱਤਰ ਦਿੱਤਾ ਜਾਂਦਾ ਹੈ, ਉਹ ਬਾਅਦ ਦੀ ਗੱਲ ਹੈ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਆਪਾਂ ਕਾਂਗਰਸ ਦੀ, ਜਿੱਥੇ ਕਾਂਗਰਸ ਲਗਾਤਾਰ ਆਪਣੇ ਹੱਥ ਪੰਜੇ ਨੂੰ ਦੇਵੀ ਦੇਵਤਿਆਂ ਦੇ ਪੰਜੇ ਦੇ ਨਾਲ ਤੁਲਨਾ ਕਰਦੀ ਹੈ, ਉੱਥੇ ਹੀ ਉਹਨਾਂ ਵੱਲੋਂ ਹੁਣ ਜਿੱਥੇ ਰਾਹੁਲ ਗਾਂਧੀ ਵੱਲੋਂ ਪਾਰਲੀਮੈਂਟ ਦੇ ਵਿੱਚ ਬਾਬੇ ਨਾਨਕ ਦੀ ਫੋਟੋ ਦਿਖਾਈ ਗਈ ਹੈ ਤੇ SGPC ਵੱਲੋਂ ਇਹਦੀ ਨਿਖੇਧੀ ਕੀਤੀ ਗਈ ਹੈ ਜੀ।
ਜੀ ਬਿਲਕੁਲ, ਅਭੈ ਮੁਦਰਾ ਦੱਸਿਆ ਸੀਗਾ ਕਿ ਅਭੈ ਮੁਦਰਾ ਦੇ ਵਿੱਚ ਨੇ ਸਾਰੇ ਦੇਵੀ ਦੇਵਤੇ, ਸਾਰੇ ਭਗਵਾਨ, ਤੇ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਇੱਕ ਤਸਵੀਰ ਆ ਜਿਹਦੇ ਵਿੱਚ ਉਹ ਹੱਥ ਦੇ ਨਾਲ ਆਸ਼ੀਰਵਾਦ ਦਿੰਦੇ ਨਜ਼ਰ ਆਉਂਦੇ ਨੇ, ਸੱਜੇ ਹੱਥ ਦੇ ਨਾਲ ਹੀ ਮੁਦਰਾ ਹੁੰਦੀ ਹੈ, ਉਹ ਵੀ ਦੱਸੀ ਸੀਗੀ।
ਜੀ
ਦੇਖੋ ਜੀ, ਕਹਿੰਦੇ ਗੁਰੂ ਨਾਨਕ ਦੇਵ ਜੀ ਵੀ ਅਭੈ ਮੁਦਰਾ ਦੇ ਵਿੱਚ ਨੇ, ਸ਼ਿਵ ਜੀ ਵੀ ਅਭੈ ਮੁਦਰਾ ਦੇ ਵਿੱਚ ਨੇ ਤੇ ਇਸਲਾਮ ਧਰਮ ਦੀ ਵੀ ਉਹਨਾਂ ਨੇ ਗੱਲ ਕੀਤੀ ਸੀ। ਤਾਂ ਇਹਦੇ ਉੱਤੇ ਹੁਣ ਵਿਵਾਦ ਇਹ ਪੈਦਾ ਹੋ ਗਿਆ ਕਿ ਉਹ ਕਹਿੰਦੇ ਸਾਰੇ ਧਰਮਾਂ ਨੂੰ, ਹਾਲਾਂਕਿ ਸੰਦੇਸ਼ ਉਹਨਾਂ ਦਾ ਸਾਰਾ ਭਾਈਵਾਲਤਾ ਦਾ, ਸਾਂਝੀਵਾਲਤਾ ਦਾ, ਪਰ ਇੱਦਾਂ ਰਲਗੱਡ ਨਹੀਂ ਕਰਨਾ ਚਾਹੀਦਾ ਕਿਉਂਕਿ ਹਰ ਧਰਮ ਦੇ ਵੱਖੋ ਵੱਖਰੇ ਸਿਧਾਂਤ ਨੇ।
ਜੀ
ਤੇ ਕਈ ਦਿਨਾਂ ਦੇ ਬਾਅਦ, ਯਾਨੀ ਕਿ ਉਹ ਕਾਫੀ ਦਿਨ ਹੋ ਗਏ ਜਦੋਂ ਰਾਸ਼ਟਰਪਤੀ ਸਾਹਿਬਾ ਦੇ ਭਾਸ਼ਣ ਦੇ ਉੱਤੇ ਵਿਚਾਰ ਚਰਚਾ ਚੱਲ ਰਹੀ ਸੀਗੀ, ਤਾਂ ਉਸ ਵੇਲੇ ਸੰਸਦ ਦੇ ਵਿੱਚ ਬੋਲੇ ਸੀ, ਸੰਸਦ ਦਾ ਇਜਲਾਸ ਵੀ ਖਤਮ ਹੋ ਚੁੱਕਿਆ ਹੈ। ਪਰ ਉਸ ਤੋਂ ਬਾਅਦ ਕਈ ਦਿਨਾਂ ਦੇ ਬਾਅਦ ਸਵਾਲ ਖੜੇ ਕਰਨੇ, ਇੱਕ ਤਾਂ ਥੋੜਾ ਜਿਹਾ ਲੱਗਦਾ ਕਿ ਸਿਆਸਤ ਤੋਂ ਥੋੜੇ ਜਿਹੇ ਪ੍ਰੇਰਿਤ ਨੇ ਵੀ ਇਹ ਚਲੋ ਆਪਾਂ ਰਹਿ ਗਏ ਸੀ, ਆਪਾਂ ਵੀ ਇਹ ਮੁੱਦਾ ਚੁੱਕ ਦਈਏ, ਇਹ ਵੀ ਲੱਗਦਾ ਹੈ।
ਜੀ
ਨਾਲ ਦੀ ਨਾਲ ਮੁੱਦਾ ਚੁੱਕਿਆ ਹੁੰਦਾ ਤਾਂ ਉਹਦਾ ਪ੍ਰਭਾਵ ਜ਼ਿਆਦਾ ਪੈਂਦਾ, ਇਸ ਕਰਕੇ ਇਹ ਥੋੜਾ ਜਿਹਾ ਲੇਟ ਹੋ ਗਿਆ SGPC ਵਾਲੇ। ਤੇ ਇਹ ਜਿਹੜਾ ਹੁਣ ਇਹ ਕਹਿੰਦੇ ਨੇ ਜੀ, ਕਹਿੰਦੇ ਜਿਹੜਾ ਇਹ ਅਭੈ ਮੁਦਰਾ ਦੀ ਗੱਲ ਰਾਹੁਲ ਗਾਂਧੀ ਕਰਦੇ ਨੇ, ਧਾਮੀ ਸਾਹਿਬ ਕਹਿੰਦੇ ਨੇ, ਕਹਿੰਦੇ ਉਹਦਾ ਸਾਡੇ ਸਿੱਖ ਧਰਮ ਦੇ ਵਿੱਚ ਕੋਈ ਫਲਸਫਾ ਹੀ ਨਹੀਂ ਹੈਗਾ, ਉਹਦੇ ਵਿੱਚ ਕੋਈ ਵੀ ਸਿਧਾਂਤ ਅਭੈ ਮੁਦਰਾ ਦਾ ਹੈ ਨਹੀਂ, ਜਦ ਕਿ ਏਕ ਓੰਕਾਰ ਦਾ ਸਿਧਾਂਤ ਜ਼ਰੂਰ ਹੈ, ਏਕ ਓੰਕਾਰ ਦੀ ਜਿਹੜੀ ਮੁਦਰਾ ਉਹ ਜ਼ਰੂਰ ਹੁੰਦੀ ਹੈ, ਪਰ ਇਹਨੂੰ ਕਹਿੰਦੇ ਸਾਡੇ ਨਾਲ ਜੋੜ ਕੇ ਨਹੀਂ ਦੇਖਣਾ ਚਾਹੀਦਾ।
ਜੀ।
ਰਾਹੁਲ ਗਾਂਧੀ ਨੂੰ ਸੋਚਣਾ ਚਾਹੀਦਾ, ਵਿਚਾਰਨਾ ਚਾਹੀਦਾ, ਉਹਨੂੰ ਧਰਮ ਤੋਂ ਦੂਰ ਰਹਿਣਾ ਚਾਹੀਦਾ। ਤੇ ਨਾਲ ਹੀ ਉਹਨਾਂ ਨੇ ਸਪੀਕਰ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ ਵੀ ਜਦੋਂ ਬੰਦਾ ਕੋਈ ਰਾਜਨੀਤੀ ਦੇ ਨਾਲ ਧਰਮ ਦੀ ਅਜਿਹੀ ਗੱਲ ਕਰਦਾ, ਟਿੱਪਣੀ ਕਰਦਾ, ਤਾਂ ਉਹਦੇ ਉੱਤੇ ਸਖਤ ਕਾਰਵਾਈ ਕਰੋ, ਉਹਨੂੰ ਤੁਸੀਂ ਰੋਕੋ। ਤੇ ਇਹਦੇ ਇੱਥੇ ਹੀ ਮਾਮਲਾ ਖਤਮ ਨਹੀਂ ਹੁੰਦਾ, ਇਸ ਤੋਂ ਪਹਿਲਾਂ ਵੀ ਰਾਹੁਲ ਗਾਂਧੀ ਦੇ ਉੱਤੇ ਸਵਾਲ ਖੜੇ ਕੀਤੇ ਸੀਗੇ, ਉਹ ਕੀਤੇ ਸੀਗੇ ਆਲ ਇੰਡੀਆ ਸੂਫੀ ਸਜਾਦਾ ਨਸ਼ੀਨ ਕੌਂਸਲ ਦੇ ਚੇਅਰਮੈਨ ਨੇ, ਅਜਮੇਰ ਸ਼ਰੀਫ ਦਰਗਾਹ ਹੈ, ਉੱਥੋਂ ਦੇ ਉੱਤਰਾਧਿਕਾਰੀ ਨੇ ਸੈਯਦ ਨਸੀਰੁদ্দিਨ ਚਿਸ਼ਤੀ।
ਖੜੇ ਕੀਤੇ ਸੀ ਜੀ। ਜੀ।
ਉਹਨਾਂ ਨੇ ਵੀ ਕਿਹਾ ਸੀਗਾ ਕਿ ਇਸਲਾਮ ਦੇ ਵਿੱਚ ਅਭੈ ਮੁਦਰਾ ਦਾ ਕੋਈ ਸਥਾਨ ਨਹੀਂ, ਇਸਲਾਮ ਦੇ ਵਿੱਚ ਮੂਰਤੀ ਪੂਜਾ ਦਾ ਕੋਈ ਸਥਾਨ ਨਹੀਂ। ਇਸ ਕਰਕੇ ਰਾਹੁਲ ਗਾਂਧੀ ਨੂੰ ਆਪਣੇ ਬਿਆਨ ਦਿੰਦੇ ਹੋਏ ਸੋਚ ਵਿਚਾਰ ਕਰਨਾ ਚਾਹੀਦਾ ਹੈ। ਉਦੋਂ ਇਹ ਟਿੱਪਣੀ ਉਹਨਾਂ ਦੀ ਸਗੋਂ ਪਹਿਲ ਕਦਮੀ ਕਰਦੇ ਹੋਏ ਆ ਗਈ ਸੀ। ਤੇ ਅਭੈ ਮੁਦਰਾ ਕੀ ਹੁੰਦੀ ਹੈ? ਅਭੈ ਮੁਦਰਾ ਨੂੰ ਜੇਕਰ ਆਪਾਂ ਦੇਖੀਏ ਤਾਂ ਇਹਦਾ ਜਿਹੜਾ ਸੰਕੇਤ ਹੁੰਦਾ ਹੈ, ਹੁੰਦਾ ਵੀ ਨਿਡਰ, ਨਿਰਭੈ ਰਹਿਣਾ। ਸੁਰੱਖਿਆ ਦਾ ਇੱਕ ਸੰਕੇਤ ਹੁੰਦਾ ਹੈ ਵੀ ਸੁਰੱਖਿਆ ਵਾਸਤੇ ਖੜਾ ਹੋਇਆ ਹੱਥ। ਤੇ ਅਕਸਰ ਤੁਸੀਂ ਤਸਵੀਰਾਂ ਦੇਖੀਆਂ ਹੋਣਗੀਆਂ, ਸੱਜਾ ਹੱਥ ਹੁੰਦਾ ਹੈ ਜਿਹੜਾ ਮੋਢੇ ਦੇ ਬਿਲਕੁਲ ਪੈਰਲਲ ਖੜਾ ਹੁੰਦਾ ਹੈ ਤਸਵੀਰਾਂ ਦੇ ਵਿੱਚ, ਆਸ਼ੀਰਵਾਦ ਦੇ ਰੂਪ ਦੇ ਵਿੱਚ ਇਹ ਅਭੈ ਮੁਦਰਾ ਦਾ ਜਿਹੜੀ ਹੁੰਦੀ ਹੈ ਬਣੀ ਹੁੰਦੀ ਹੈ। ਤਾਂ ਰਾਹੁਲ ਗਾਂਧੀ ਨੇ ਸਾਰੇ ਧਰਮਾਂ ਨਾਲ ਇਹਨੂੰ ਜੋੜ ਦਿੱਤਾ ਸੀਗਾ, ਤਾਂ ਉਹਦੇ ਉੱਤੇ ਵਿਵਾਦ ਪੈਦਾ ਹੋਇਆ ਸੀ। ਵੈਸੇ ਰਾਹੁਲ ਗਾਂਧੀ ਦੇ ਹਿੰਸਾ ਵਾਲੇ ਅਹਿੰਸਾ ਵਾਲੇ ਬਿਆਨ ਦੇ ਉੱਤੇ ਵੀ ਕਾਫੀ ਪ੍ਰਦਰਸ਼ਨ ਹੋਏ, ਹੁਣ ਤੱਕ ਵੀ ਪ੍ਰਦਰਸ਼ਨ ਹੋ ਰਹੇ ਨੇ। ਗੁਜਰਾਤ ਦੇ ਵਿੱਚ ਉਹਨਾਂ ਦਾ ਦੌਰਾ ਹੈ ਤਾਂ ਉਦੋਂ ਪਹਿਲਾਂ ਉੱਥੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਪੰਜਾਬ ਦੇ ਵਿੱਚ ਹੋਰ ਥਾਵਾਂ ਦੇ ਉੱਤੇ ਪੁਤਲੇ ਸਾੜੇ ਗਏ ਨੇ ਰਾਹੁਲ ਗਾਂਧੀ ਦੇ। ਪਰ ਰਾਹੁਲ ਗਾਂਧੀ ਆਪਣੇ ਕੰਮ ਦੇ ਵਿੱਚ ਰੁੱਝੇ ਹੋਏ ਨੇ, ਜੋ ਉਹਨਾਂ ਨੇ ਕਰਨਾ ਉਹ ਤਾਂ ਕਰਨਾ ਹੀ ਹੈ, ਕਿਉਂਕਿ ਹੁਣ ਉਹ ਵਿਰੋਧੀ ਧਿਰ ਦੇ ਆਗੂ ਬਣ ਗਏ ਨੇ। ਤੇ ਐਨਡੀਏ ਨਹੀਂ ਚਾਹੁੰਦੀ ਸੀ ਕਿ ਉਹ ਵਿਰੋਧੀ ਧਿਰ ਦੇ ਆਗੂ ਬਣਨ, ਕਿਉਂਕਿ ਉਹਨਾਂ ਨੂੰ ਤਾਂ ਪਿੱਛੇ ਜੇ ਬਾਲਕ ਬੁੱਧੀ ਦੇ ਨਾਲ ਸੰਬੋਧਨ ਕਰਤਾ ਪ੍ਰਧਾਨ ਮੰਤਰੀ ਨੇ, ਤਾਂ ਉਹਦੇ ਉੱਤੇ ਵੀ ਸਵਾਲ ਖੜੇ ਹੋਏ ਨੇ ਕਿ ਬਾਲਕ ਬੁੱਧੀ ਦੀ ਤੁਸੀਂ ਗੱਲ ਕਰਦੇ ਹੋ, ਬਾਲਕ ਬੁੱਧੀ ਦੇ ਤਾਂ ਤੁਸੀਂ ਗੱਲਾਂ ਕਰਦੇ ਹੋ ਕਿ ਪ੍ਰੀਖਿਆ ਦੇ ਉੱਤੇ ਚਰਚਾ ਕਰਾ ਲਈ, ਉਹਦੇ ਵਿੱਚ ਟਿਪਸ ਦਿੰਦੇ ਹੋ, ਉਹ ਤਾਂ ਉਹ ਬਾਲਕ ਬੁੱਧੀ ਨੂੰ ਤੁਸੀਂ ਦਿੰਦੇ ਹੋ।
ਜੀ।
ਬਾਲਕ ਬੁੱਧੀ ਸ਼ਬਦ ਦੀ ਜਿਹੜੀ ਵਿਆਖਿਆ ਉਹ ਕਹਿੰਦੇ ਤੁਸੀਂ ਵੀ ਗਲਤ ਕਰ ਦਿੱਤੀ, ਜਦ ਕਿ ਤੁਹਾਨੂੰ ਵਿਕਾਸ ਦੀ ਗੱਲ ਕਰਨੀ ਚਾਹੀਦੀ ਹੈ। ਪਰ ਰਾਹੁਲ ਗਾਂਧੀ ਇਹਨੇ ਦਿਨੀ ਕਾਫੀ ਚਰਚਾ ਦੇ ਵਿੱਚ ਹੈ।
ਸੋ ਦੂਜੇ ਪਾਸੇ ਗੱਲ ਕਰਦੇ ਆਪਾਂ ਲੁਧਿਆਣੇ ਦੇ ਵਿੱਚ ਨਿਹੰਗਾਂ ਵੱਲੋਂ ਇੱਕ ਸ਼ਿਵ ਸੈਨਾ ਆਗੂ ਦੇ ਉੱਤੇ ਹਮਲਾ ਕਰ ਦਿੱਤਾ ਗਿਆ ਤੇ ਮੁੱਦਾ ਇੰਨਾ ਜ਼ਿਆਦਾ ਭਖ ਗਿਆ, ਜਿਹਦੇ ਚੱਲਦੇ ਕਈ ਸਿਆਸੀ ਲੀਡਰਾਂ ਵੱਲੋਂ ਇਸ ਦੀ ਨਿਖੇਧੀ ਕੀਤੀ ਗਈ ਹੈ ਤੇ ਪੰਜਾਬ ਸਰਕਾਰ ਦੇ ਉੱਤੇ ਵੀ ਸਵਾਲ ਖੜੇ ਕੀਤੇ ਗਏ ਨੇ। ਤੇ ਹੁਣ ਪੰਜਾਬ ਦੇ ਭਾਜਪਾ ਦੇ ਬੀਜੇਪੀ ਪ੍ਰਧਾਨ ਨੇ ਸੁਨੀਲ ਜਾਖੜ ਵੱਲੋਂ ਇਸ ਦੀ ਨਿਖੇਧੀ ਕੀਤੀ ਗਈ। ਉਹਨੇ ਕਿਹਾ ਵੀ ਪੰਜਾਬ ਦੇ ਵਿੱਚ ਕੋਈ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਿਹਾ ਜੀ।
ਬਿਲਕੁਲ, ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਬਲਵਿੰਦਰ ਲਗਾਤਾਰ ਵਿਰੋਧੀ ਸਵਾਲ ਖੜੇ ਕਰਦੇ ਨੇ, ਕਿਉਂਕਿ ਲਗਾਤਾਰ ਹਮਲੇ ਹੁੰਦੇ ਨੇ। ਇੱਕ ਉਹ ਸੂਰੀ ਦੇ ਉੱਤੇ ਹਮਲਾ ਹੋਇਆ ਸੀ, ਉਹਦੀ ਜਾਨ ਚਲੀ ਗਈ ਸੀ।
ਜੀ
ਹੋਰ ਵੀ ਕਈ ਆਗੂਆਂ ਦੇ ਉੱਤੇ ਹਮਲੇ ਹੋ ਚੁੱਕੇ ਨੇ। ਨੰਗਲ ਦੇ ਵਿੱਚ ਵੀ ਇੱਕ ਆਗੂ ਦੇ ਉੱਤੇ ਹਮਲਾ ਹੋਇਆ ਸੀਗਾ। ਪਰ ਸਵਾਲ ਇਹ ਵੀ ਹੈ ਕਿ ਜਦੋਂ ਇਹ ਆਗੂ ਬਿਆਨ ਦਿੰਦੇ ਨੇ, ਕਿਸੇ ਧਰਮ ਬਾਰੇ ਟਿੱਪਣੀ ਕਰ ਦਿੰਦੇ ਨੇ, ਤਾਂ ਫਿਰ ਦੂਜੇ ਨੇ ਜਿਹੜੇ ਉਹ ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਲੈ ਲੈਂਦੇ ਨੇ। ਤਾਂ ਹੁਣ ਸੁਨੀਲ ਜਾਖੜ ਹਾਲ ਚਾਲ ਜਾਣਨ ਵਾਸਤੇ ਪਹੁੰਚੇ ਨੇ ਸੰਦੀਪ ਥਾਪਰ ਦਾ। ਸੰਦੀਪ ਥਾਪਰ ਉਹੀ ਜਿਹਦੇ ਉੱਤੇ ਕੱਲ ਹਮਲਾ ਹੋਇਆ ਸੀ, ਤਲਵਾਰ ਦੇ ਨਾਲ ਕਈ ਵਾਰ ਕੀਤੇ ਗਏ। ਹਾਲਤ ਹੁਣ ਵੀ ਗੰਭੀਰ ਹੋਈ ਹੈ ਉਹਦੀ ਤੇ ਉਹ ਡੀਐਮਸੀ ਦੇ ਵਿੱਚ ਦਾਖਲ ਹੈ। ਤੇ ਜਦੋਂ ਉਹਨਾਂ ਨੇ ਹਾਲ ਚਾਲ ਜਾਣਿਆ ਜਾਖੜ ਸਾਹਿਬ ਨੇ, ਤਾਂ ਫਿਰ ਉਹਨਾਂ ਨੇ ਬਾਹਰ ਆ ਕੇ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਤੇ ਇਹਦੇ ਵਿੱਚ ਉਹਨਾਂ ਨੇ ਕਿਹਾ ਕਿ ਇਹ ਸਾਰਾ ਕੁਝ ਜੋ ਹੋ ਰਿਹਾ ਹੈ ਇਹ ਪੰਜਾਬ ਸਰਕਾਰ ਦੀ ਨਲਾਇਕੀ ਦੇ ਕਾਰਨ ਹੋ ਰਿਹਾ ਹੈ। ਹਰ ਕੋਈ ਆਪਣੇ ਹੱਥ ਦੇ ਵਿੱਚ ਕਾਨੂੰਨ ਨੂੰ ਲੈ ਰਿਹਾ ਹੈ ਤੇ ਪਿਰਤ ਜਿਹੀ ਪੈਂਦੀ ਨਜ਼ਰ ਆ ਰਹੀ ਹੈ ਵੀ ਬੰਦਾ ਆਪਣੇ ਆਪ ਹੀ ਕਦਮ ਚੁੱਕ ਲੈਂਦਾ ਹੈ। ਜਾਂ ਤਾਂ ਉਹਨਾਂ ਦਾ ਵਿਸ਼ਵਾਸ ਨਹੀਂ ਰਹਿ ਗਿਆ ਪੁਲਿਸ ਪ੍ਰਸ਼ਾਸਨ ਦੇ ਉੱਤੇ, ਜਾਂ ਫਿਰ ਉਹ ਕਹਿੰਦੇ ਨੇ ਵੀ ਅਸੀਂ ਆਪੇ ਨਿਬੜ ਲਾਂਗੇ, ਤੁਹਾਡੀ ਸਾਨੂੰ ਕੋਈ ਲੋੜ ਹੀ ਨਹੀਂ ਹੈਗੀ। ਤੇ ਕਹਿੰਦੇ ਮੁੱਖ ਮੰਤਰੀ ਸਾਹਿਬ ਦੀ ਇਸ ਮਾਮਲੇ ਦੇ ਉੱਤੇ ਜਿਹੜੀ ਚੁੱਪੀ ਹੈ ਉਹ ਬੜੀ ਖਤਰਨਾਕ ਹੈ।
ਜੀ
ਚੁੱਪ ਨਹੀਂ ਰਹਿਣਾ ਚਾਹੀਦਾ, ਕੋਈ ਤਾਂ ਬਿਆਨ ਦੇਣਾ ਚਾਹੀਦਾ। ਵੈਸੇ ਤਾਂ ਕਹਿੰਦੇ ਉਧਰਲੇ ਪਾਸੇ ਉਹ ਉਲਝੇ ਹੋਏ ਨੇ, ਰੁੱਝੇ ਹੋਏ ਨੇ ਜਲੰਧਰ ਜ਼ਿਮਨੀ ਚੋਣ ਦੇ ਵਿੱਚ, ਪਰ ਉਹਨਾਂ ਨੂੰ ਬੋਲਣਾ ਚਾਹੀਦਾ ਹੈ।
ਤੇ ਹਾਲਾਂਕਿ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਨੇ ਕਿ ਅਸੀਂ ਆਪਣਾ ਕੰਮ ਕਰ ਰਹੇ ਹਾਂ, ਸਰਕਾਰ ਤੇ ਪੁਲਿਸ ਆਪਣਾ ਕੰਮ ਕਰ ਰਹੀ ਹੈ, ਤਾਂ ਐਵੇਂ ਬਿਆਨਬਾਜ਼ੀਆਂ ਕਰ ਰਹੇ ਨੇ ਜਾਖੜ ਸਾਹਿਬ। ਤੇ ਜਾਖੜ ਸਾਹਿਬ ਨੇ ਇੱਕ ਹੋਰ ਬੜੀ ਵੱਡੀ ਟਿੱਪਣੀ ਕੀਤੀ ਹੈ। ਉਹ ਕਹਿੰਦੇ ਨੇ ਕਿ ਪਿਛਲੇ ਕੁਝ ਸਮੇਂ ਤੋਂ ਇੱਕ ਰੁਝਾਨ ਹੋਇਆ ਸੋਧਾ ਲਾਉਣ ਦਾ ਉਹ ਬੜਾ ਖਤਰਨਾਕ ਹੈ, ਕਿਉਂਕਿ ਪਿੱਛੇ ਜੇ ਵੀ ਕਈ ਥਾਵਾਂ ਦੇ ਉੱਤੇ ਹੋਇਆ, ਕਿਸਾਨ ਅੰਦੋਲਨ ਦੇ ਦੌਰਾਨ ਇੱਕ ਜਿਹੜਾ ਵਿਅਕਤੀ ਸੀਗਾ ਉਹਦੇ ਹੱਥ ਪੈਰ ਕੱਟਣ ਤੋਂ ਬਾਅਦ ਉਹਨੂੰ ਪੁੱਠਾ ਲਮਕਾ ਦਿੱਤਾ ਗਿਆ।
ਜੀ,
ਉਸ ਤੋਂ ਬਾਅਦ ਦੇ ਵਿੱਚ ਜਿੱਥੇ ਵੀ ਬੇਅਦਬੀ ਦੀਆਂ ਘਟਨਾਵਾਂ ਵਾਪਰਦੀਆਂ ਨੇ, ਉੱਥੇ ਵੀ ਕੋਈ ਨਾ ਕੋਈ ਜਿਹੜਾ ਸਿੱਖ ਹੈ ਜਾਂ ਨਿਹੰਗ ਸਿੰਘ ਆ, ਉਹ ਉਹਨੂੰ ਮਾਰਨ ਦੀ ਕੋਸ਼ਿਸ਼ ਕਰਦਾ ਤੇ ਮਾਰ ਵੀ ਦਿੱਤਾ ਜਾਂਦਾ ਹੈ। ਜਦਕਿ ਸਵਾਲ ਇਹ ਵੀ ਨੇ ਕਿ ਜੇਕਰ ਉਹਨੂੰ ਰੋਕ ਲਿਆ ਜਾਵੇ, ਉਹਦੇ ਤੋਂ ਪੁੱਛਗਿੱਛ ਕੀਤੀ ਜਾਵੇ ਕਿੱਥੋਂ ਆਇਆ ਸੀ, ਕਿਹਨੇ ਭੇਜਿਆ ਸੀਗਾ, ਤਾਂ ਹੋਰ ਵੀ ਜਿਹੜੇ ਮਾਮਲੇ ਨੇ ਕਲੀਅਰ ਹੋ ਸਕਦੇ ਨੇ। ਪਰ ਉਹਨੂੰ ਮਾਰਨਾ ਕਿੱਥੋਂ ਤੱਕ ਜਾਇਜ਼ ਹੈ, ਇਹਦੇ ਉੱਤੇ ਹੁਣ ਤੱਕ ਚਰਚਾ ਛਿੜੀ ਹੋਈ ਹੈ। ਤਾਂ ਉਹ ਸੋਧੇ ਨੂੰ ਲੈ ਕੇ ਵੀ ਬੋਲੇ ਨੇ ਤੇ ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਹੈ ਕਿ ਜੋ ਕੁਝ ਪੁਲਿਸ ਨੇ ਕੀਤਾ ਹੈ, ਪੁਲਿਸ ਦੀ ਕਾਰਗੁਜ਼ਾਰੀ ਵੀ ਸਹੀ ਨਹੀਂ ਸੀ, ਪੁਲਿਸ ਤਮਾਸ਼ਬੀਨ ਬਣ ਕੇ ਖੜੀ ਰਹੀ, ਕਿਉਂਕਿ ਸਵਾਲ ਖੜੇ ਹੋਏ ਨੇ ਉਹਦੇ ਗਨਮੈਨ ਦੇ ਉੱਤੇ, ਜਿਹੜਾ ASI rank ਦਾ ਪੁਲਿਸ ਦੇ ਵਿੱਚ ਇੱਕ ਮੁਲਾਜ਼ਮ ਹੈ ਤੇ ਉਹ ਕੋਲ ਖੜਾ ਰਿਹਾ, ਉਹਨੂੰ ਇੱਕ ਨਿਹੰਗ ਸਿੰਘ ਪਰਾਂ ਲੈ ਜਾਂਦਾ ਵੀਡੀਓ ਦੇ ਵਿੱਚ ਜਿਵੇਂ ਆਪਾਂ ਦੇਖਦੇ ਹਾਂ, ਤੇ ਉਹ ਬਾਅਦ ਦੇ ਵਿੱਚ ਉਹ ਪੁਲਿਸ ਵਾਲੇ ਦੇ ਹੱਥ ਵੀ ਨਹੀਂ ਆਉਂਦਾ, ਉਹ ਨਿਹੰਗ ਸਿੰਘ ਨਿਕਲ ਜਾਂਦਾ, ਜਿਹਦਾ ਨਾਮ ਸ਼ਾਇਦ ਟਹਿਲ ਸਿੰਘ ਦੱਸਿਆ ਜਾ ਰਿਹਾ ਅੰਮ੍ਰਿਤਸਰ ਦਾ, ਤੇ ਦੋ ਨੂੰ ਗ੍ਰਿਫਤਾਰ ਕੀਤਾ ਗਿਆ।
ਜੀ,
ਜਾਖੜ ਸਾਹਿਬ ਕਹਿੰਦੇ ਮਸਲੇ ਦਾ ਹੱਲ ਨਹੀਂ ਹੈਗਾ ਦੋ ਬੰਦਿਆਂ ਨੂੰ ਗ੍ਰਿਫਤਾਰ ਕਰਨਾ, ਮਸਲੇ ਦਾ ਹੱਲ ਇਹ ਹੈ ਵੀ ਅਮਨ ਕਾਨੂੰਨ ਦੀ ਸਥਿਤੀ ਸਹੀ ਹੋਣੀ ਚਾਹੀਦੀ ਹੈ, ਲੋਕਾਂ ਦੇ ਵਿੱਚੋਂ ਡਰ ਕੱਢਣਾ ਚਾਹੀਦਾ ਹੈ, ਪੁਲਿਸ ਨੂੰ ਲੋਕਾਂ ਦੀ ਜਿਹੜੀ ਪੂਰੀ ਨਿਗਰਾਨੀ ਕਰਨੀ ਚਾਹੀਦੀ ਹੈ। ਇਹ ਨਹੀਂ ਵੀ ਆਏ ਦਿਨ ਹੀ ਲੋਕ ਆਪਣੇ ਹੱਥ ਦੇ ਵਿੱਚ ਕਾਨੂੰਨ ਲੈ ਲੈਣ, ਆਪਣੀ ਮਰਜ਼ੀ ਦੇ ਨਾਲ ਸਾਰਾ ਕੁਝ ਕਰਨ। ਤੇ ਜਾਂ ਤਾਂ ਫਿਰ ਕਹਿੰਦੇ ਜਿਹੜੇ ਕੋਰਟ ਕਚਹਿਰੀ ਨੇ, ਥਾਣੇ ਨੇ, ਉਹ ਬੰਦ ਕਰ ਦਿਓ ਜੇਕਰ ਇਦਾਂ ਹੀ ਕਰਨਾ ਹੈ ਤਾਂ।
ਜੀ
ਜਾਖੜ ਸਾਹਿਬ ਕਾਫੀ ਕੁਝ ਬੋਲਦੇ ਹੋਏ ਨਜ਼ਰ ਆ ਰਹੇ ਨੇ। ਤੇ ਜਿਹੜੇ ਹੁਣ ਦੋ ਹਮਲਾਵਰ ਗ੍ਰਿਫਤਾਰ ਹੋ ਗਏ ਨੇ, ਤੀਜੇ ਦੀ ਭਾਲ ਅਜੇ ਚੱਲ ਰਹੀ ਹੈ। ਮਾਮਲਾ ਆਪਣੇ ਆਪ ਦੇ ਵਿੱਚ ਗੰਭੀਰ ਹੈ ਤੇ ਜਿਹੜਾ ASI gunman ਸੀਗਾ, ਤੇ ਵੈਸੇ ਇਹਨਾਂ ਦੇ ਉੱਤੇ ਥੋੜੀ ਜਿਹੀ ਹਾਸੋਹੀਣੀ ਸਥਿਤੀ ਵੀ ਹੁੰਦੀ ਹੈ, ਹਾਲਾਂਕਿ ਮਾਮਲਾ ਗੰਭੀਰ ਹੈ ਵੀ ਤੁਹਾਨੂੰ ਗਨਮੈਨ ਮਿਲ ਗਿਆ, ਤੁਸੀਂ ਉਹਨੂੰ ਸਕੂਟੀ ਤੇ ਲੈ ਕੇ ਘੁੰਮ ਰਹੇ ਹੋ। ਗਨਮੈਨ ਵਾਸਤੇ ਜੇਕਰ ਤੁਹਾਡੇ ਕੋਲ ਇੰਨੇ ਸੋਰਸਿਸ ਨਹੀਂ ਹੈਗੇ, ਤੁਹਾਡੇ ਕੋਲ ਕਾਰ ਗੱਡੀ ਦੀ ਸਹੂਲਤ ਹੈ ਨਹੀਂ, ਤਾਂ ਤੁਹਾਡੇ ਤਾਂ ਕਿਤੇ ਵੀ ਹਮਲਾ ਹੋ ਸਕਦਾ, ਫਿਰ ਗਨਮੈਨ ਉੱਥੇ ਕੀ ਕਰੂਗਾ?
ਜੀ, ਕੀ ਕਰੂਗਾ?
ਗਨਮੈਨ ਦੀ ਵੀ ਜ਼ਿੰਮੇਵਾਰੀ ਹੈ ਵੀ ਭਾਈ ਤੈਨੂੰ ਗਨਮੈਨ ਲਾਇਆ, ਜੇਕਰ ਉਹਦੇ ਉੱਤੇ ਹਮਲਾ ਹੋ ਹੀ ਗਿਆ ਤਾਂ ਤੂੰ ਆ ਕੇ ਉਹਨਾਂ ਨੂੰ ਰੋਕਦਾ ਨਹੀਂ, ਸਗੋਂ ਤੈਨੂੰ ਇੱਕ ਨਿਹੰਗ ਸਿੰਘ ਪਰਾਂ ਲੈ ਜਾਂਦਾ ਤੇ ਤੂੰ ਆਪਣੇ ਆਪ ਚੁੱਪਚਾਪ ਉੱਥੇ ਲੰਘ ਜਾਂਦਾ ਵੀ ਤੂੰ ਕੁਛ ਰੋਕ ਜਾਂ ਕਿਸੇ ਨੂੰ ਫੋਨ ਕਰ ਜਾਂ ਚਾਰ ਬੰਦਿਆਂ ਦੀ ਮਦਦ ਲੈ, ਉਹਨੂੰ ਕਿਤੇ ਜੱਫਾ ਹੀ ਪਾ ਲਾ, ਕੁਛ ਕਰ ਲੈ, ਪਰ ਨਹੀਂ ਅਜਿਹਾ ਹੁੰਦਾ।
ਜੀ
ਇਸ ਕਰਕੇ ਜਾਖੜ ਸਾਹਿਬ ਨੇ ਕਾਫੀ ਸਵਾਲ ਖੜੇ ਕੀਤੇ ਨੇ ਇਸ ਪੂਰੇ ਮਾਮਲੇ ਨੂੰ ਲੈ ਕੇ। ਹੁਣ ਇਹਦੀ ਜਾਂਚ ਚੱਲ ਰਹੀ ਹੈ। ਨਿਹੰਗ ਸਿੰਘ ਦੋ ਗ੍ਰਿਫਤਾਰ ਹੋ ਚੁੱਕੇ ਨੇ ਫਤਿਹਗੜ੍ਹ ਸਾਹਿਬ ਤੋਂ, ਇੱਕ ਦੀ ਅਜੇ ਗ੍ਰਿਫਤਾਰੀ ਹੋਣੀ ਬਾਕੀ ਹੈ।
ਜੀ। ਸੋ ਦੂਜੇ ਪਾਸੇ ਹੁਣ SGPC ਵੀ Amritpal ਸਿੰਘ ਦੇ ਹੱਕ ਦੇ ਵਿੱਚ ਖੜੀ ਹੋਈ ਨਜ਼ਰ ਆਈ ਹੈ। Harjinder Singh Dhami ਜੋ ਕਿ SGPC ਦੇ ਪ੍ਰਧਾਨ ਨੇ, ਉਹਨਾਂ ਕਿਹਾ ਹੈ ਕਿ ਜੋ ਅੰਮ੍ਰਿਤਪਾਲ ਦੇ ਉੱਤੇ NSA ਉਹ ਖਤਮ ਹੋਣੀ ਚਾਹੀਦੀ ਹੈ ਤੇ ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਜੀ
ਬਿਲਕੁਲ ਬਲਵਿੰਦਰ, ਚਰਚਾ ਛਿੜ ਗਈ ਹੈ Amritpal ਸਿੰਘ ਦੀ ਰਿਹਾਈ ਦੀ। ਇਹ ਚਰਚਾ ਇਸ ਕਰਕੇ ਛਿੜੀ ਹੈ ਕਿ ਜੇਕਰ ਉਹ ਸਹੁੰ ਨਾ ਚੁੱਕਦੇ ਤਾਂ ਉਹਨਾਂ ਦੀ ਜਿਹੜੀ ਮੈਂਬਰਸ਼ਿਪ ਸੀਗੀ ਉਹ ਰੱਦ ਹੋ ਜਾਣੀ ਸੀ।
ਜੀ
ਤੈਅ ਸੀਮਾ ਦੇ ਵਿੱਚ ਉਹਨਾਂ ਨੇ ਸਹੁੰ ਚੁੱਕ ਲਈ ਤੇ ਹੁਣ ਇਹ ਵੀ ਸਵਾਲ ਹੈ ਕਿ ਜਿੰਨੀ ਵਾਰ ਉਹਨਾਂ ਨੂੰ ਆਪਣੇ ਕੰਮਕਾਜ ਲਈ ਬਾਹਰ ਆਉਣਾ ਪਊਗਾ, ਕੋਈ ਕਾਰਵਾਈ ਲਈ ਆਉਣਾ ਪਊਗਾ, ਤਾਂ ਕੋਰਟ ਦੇ ਜ਼ਰੀਏ ਆਉਣਾ ਪਊਗਾ, ਪੁਲਿਸ ਦੀ ਇਜਾਜ਼ਤ ਦੇ ਨਾਲ ਆਉਣਾ ਪਊਗਾ। ਇਸ ਕਰਕੇ ਉਹਨਾਂ ਦਾ ਐਮਪੀ ਵਾਲਾ ਸਫ਼ਰ ਐਡਾ ਸੌਖਾ ਨਹੀਂ ਹੈਗਾ ਵੀ ਜਿਵੇਂ 5 ਸਾਲ ਐਮਪੀ ਵਜੋਂ ਕੱਢਣੇ ਤੇ ਆਪਣੇ ਇਲਾਕੇ ਦਾ ਵਿਕਾਸ ਕਰਾਉਣਾ ਬਹੁਤ ਵੱਡੀ ਉਹਨਾਂ ਵਾਸਤੇ ਚੁਣੌਤੀ ਹੈ। ਪਰ ਰਿਹਾਈ ਨੂੰ ਲੈ ਕੇ ਕਾਫੀ ਚਰਚਾ ਛਿੜੀ ਹੈ। ਤਰਸੇਮ ਸਿੰਘ ਜਿਹੜੇ ਇਹਨਾਂ ਦੇ ਪਿਤਾ ਜੀ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ, ਉਹ ਵੀ ਕਹਿੰਦੇ ਨੇ ਵੀ ਪੱਕੀ ਰਿਹਾਈ ਹੋਣੀ ਚਾਹੀਦੀ ਹੈ, ਐਨਐਸਏ ਹਟਣਾ ਚਾਹੀਦਾ ਹੈ। ਤੇ ਵੈਸੇ ਹੁਣ ਐਮਪੀ ਅੰਮ੍ਰਿਤਪਾਲ ਸਿੰਘ ਕਿਹਾ ਜਾਵੇ ਤਾਂ ਕੋਈ ਅਤਕਥਨੀ ਨਹੀਂ ਹੋਏਗੀ। ਪਹਿਲਾਂ ਆਪਾਂ ਅੰਮ੍ਰਿਤਪਾਲ ਸਿੰਘ ਨਾਲ ਸੰਬੋਧਨ ਕਰਦੇ ਹਾਂ, ਹੁਣ ਜੇ ਆਪਾਂ ਕਹੀਏ ਵੀ ਐਮਪੀ Amritpal ਸਿੰਘ ਮੈਂਬਰ ਪਾਰਲੀਮੈਂਟ ਤੋਂ ਬਣ ਚੁੱਕੇ ਨੇ, ਸਹੁੰ ਚੁੱਕ ਸਮਾਗਮ ਹੋ ਗਿਆ ਤੇ ਸਹੁੰ ਚੁੱਕ ਨੂੰ ਲੈ ਕੇ ਵੀ ਇਹ ਸਵਾਲ ਖੜੇ ਹੋਏ ਨੇ ਕਿ ਜਿਹੜਾ ਇੰਜੀਨੀਅਰ ਰਾਸ਼ਿਦ ਸੀਗਾ ਉਹ ਤਿਹਾੜ ਜੇਲ੍ਹ 'ਚ ਬੰਦ ਸੀ, ਬਾਰਾਮੂਲਾ ਤੋਂ ਐਮਪੀ ਬਣਿਆ, ਉਹਦੇ ਉੱਤੇ ਵੀ ਗੰਭੀਰ ਇਲਜ਼ਾਮ ਲੱਗੇ ਹੋਏ ਨੇ ਤੇ ਉਹ ਵੀ ਜੇਲ੍ਹ ਦੇ ਵਿੱਚ ਬੰਦ ਹੈ।
ਜੀ
ਤਾਂ ਉਹਦੀ ਜਿਹੜੀ ਪੈਰੋਲ ਸੀਗੀ ਉਹ ਸਿਰਫ 2 ਘੰਟੇ ਦੀ ਸੀ। ਭਾਈ ਅੰਮ੍ਰਿਤਪਾਲ ਸਿੰਘ ਦੀ ਪੈਰੋਲ 4 ਦਿਨਾਂ ਦੀ, ਪਰ ਫਿਰ ਵੀ 4 ਦਿਨਾਂ ਦੇ ਬਾਵਜੂਦ ਉਹਨਾਂ ਨੂੰ ਉਸੇ ਦਿਨ ਹੀ ਤਿਹਾੜ ਜੇਲ੍ਹ ਆਪਣਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਵਾਪਸ ਲੈ ਗਏ। ਤੇ ਜਦੋਂ ਉਹਨਾਂ ਦੇ ਵਕੀਲ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਇਦਾਂ ਹੁੰਦਾ ਵੀ 4 ਦਿਨ ਦੀ ਪੈਰੋਲ ਇਸ ਕਰਕੇ ਸੀ ਵੀ ਮੌਸਮ ਖਰਾਬ ਆ, ਕੋਈ ਕਿਤੇ ਸਿਹਤ ਦੇ ਵਿੱਚ ਢਿੱਲ ਮੱਠ ਆਉਂਦੀ ਹੈ, ਇਸ ਕਰਕੇ ਉਹ ਥੋੜਾ ਜਿਹਾ ਸਮਾਂ ਪਹਿਲਾਂ ਹੀ ਨਿਰਧਾਰਤ ਕੀਤਾ ਗਿਆ ਸੀ।
ਜੀ,
ਪਰ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਹੁਣ SGPC ਵੀ ਬੋਲ ਰਹੀ ਹੈ, ਪਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਤਾਂ ਉਹਨਾਂ ਨੂੰ ਜਦੋਂ ਚੋਣ ਪ੍ਰਚਾਰ ਕਰਨ ਗਏ ਕਹਿੰਦੇ ਪਤਾ ਨਹੀਂ ਕਿ ਇਹ ਬੰਦਾ 2 ਸਾਲਾਂ ਦੇ ਵਿੱਚ ਆਪਣੇ ਆਪ ਕਿੱਥੋਂ ਆ ਗਿਆ, ਕੋਈ ਨਹੀਂ ਸੀ ਜਾਣਦਾ ਕਿਸ ਤਰ੍ਹਾਂ ਦੇ ਨਾਲ ਆ।
ਕਿੱਥੋਂ ਆ ਗਿਆ
ਫਿਰ ਏਜੰਸੀਆਂ ਦੇ ਨਾਲ ਤਾਲਮੇਲ ਦੀ ਗੱਲ ਕੀਤੀ ਗਈ ਵੀ ਏਜੰਸੀਆਂ ਵੱਲੋਂ ਭੇਜਿਆ ਗਿਆ ਬੰਦਾ ਹੈ ਭਾਈ ਅੰਮ੍ਰਿਤਪਾਲ ਸਿੰਘ। ਤਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਹੁਣ ਰਿਹਾਈ ਆ ਉਹਦੀ ਮੰਗ ਉੱਠੀ ਹੈ। ਤੇ ਸਰਬਜੀਤ ਸਿੰਘ ਖਾਲਸਾ ਹੋਰੀ ਵੀ ਕਹਿੰਦੇ ਨੇ ਕਿ ਇੱਕ ਸਾਡੀ ਚਿੰਤਾ ਖਤਮ ਹੋ ਗਈ ਹੈ ਵੀ ਇਹ ਸਹੁੰ ਚੁੱਕ ਚੁੱਕੇ ਨੇ, ਪਰ ਦੂਜੇ ਪਾਸੇ ਇਹ ਹੁਣ ਹੈ ਵੀ ਐਨਐਸਏ ਕਿਵੇਂ ਹਟਵਾਉਣਾ ਹੈ।
ਜੀ,
ਐਨਐਸਏ 1 ਸਾਲ ਵਾਸਤੇ ਲੱਗਦਾ ਹੈ, ਤਾਂ ਉਦੋਂ ਬਾਅਦ ਦੇ ਵਿੱਚ ਪੰਜਾਬ ਸਰਕਾਰ ਨੇ ਐਨਐਸਏ ਉਹ ਵਧਾਇਆ ਵੀ ਹੋਇਆ।
ਵਧਾ ਦਿੱਤਾ ਜੀ,
ਤਾਂ ਹੁਣ ਸਿਰਦਰਦੀ ਇਹ ਹੋ ਜਾਣੀ ਹੈ ਪੰਜਾਬ ਸਰਕਾਰ ਵਾਸਤੇ ਵੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਐਨਐਸਏ ਅੱਗੇ ਲਾਉਣਾ ਹੈ, ਉਹਨੂੰ ਵਾਪਸ ਲਿਆਉਣਾ ਹੈ, ਤੇ ਜਿਹੜੀਆਂ ਕੇਂਦਰ ਦੀਆਂ ਸਰਕਾਰਾਂ ਨੇ ਉਹ ਨਹੀਂ ਚਾਹੁੰਦੀ ਵੀ ਮਤਲਬ ਅੰਮ੍ਰਿਤਪਾਲ ਦੁਬਾਰਾ ਉਸੇ ਤਰ੍ਹਾਂ ਲੋਕਾਂ ਦੇ ਵਿੱਚ ਵਿਚਰੇ ਤੇ ਉਸੇ ਤਰ੍ਹਾਂ ਪ੍ਰਚਾਰ ਕਰੇ। ਪ੍ਰਚਾਰ ਅੰਮ੍ਰਿਤਪਾਲ ਸਿੰਘ ਕਰ ਰਹੇ ਸੀ ਸਿੱਖੀ ਦਾ, ਅੰਮ੍ਰਿਤਪਾਨ ਦੀਆਂ ਗੱਲਾਂ ਕਰਦੇ ਸੀਗੇ, ਇਸ ਤੋਂ ਇਲਾਵਾ ਨਸ਼ੇ ਦੇ ਵਿਰੋਧ ਦੇ ਵਿੱਚ ਸੀਗੇ, ਪਰ ਕੁਝ ਕੁ ਜਿਹੜੀਆਂ ਗੱਲਾਂ ਸੀਗੀਆਂ ਜਿਵੇਂ ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਚੱਲਦੇ ਸੀਗੇ, ਉਹ ਸ਼ਰੇਆਮ ਹਥਿਆਰ ਲੈ ਕੇ ਚੱਲਦੇ ਸੀ।
ਹਥਿਆਰ ਲੱਗ ਜਾਏ। ਸਾਂਝਾ ਆਪਰੇਸ਼ਨ ਚੱਲਿਆ ਸੀ ਕੇਂਦਰ ਤੇ ਪੰਜਾਬ ਪੁਲਿਸ ਦਾ
ਹਾਂ, ਇਸ ਕਰਕੇ ਮਤਲਬ ਇਹ ਸਵਾਲ ਸੀਗੇ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਰਾਹੁਲ ਗਾਂਧੀ। ਰਾਹੁਲ ਗਾਂਧੀ ਦੀ ਹੁਣ ਅਯੋਧਿਆ ਦੇ ਵਿੱਚ ਜਿਹੜੀ ਐਂਟਰੀ ਆ ਉਹ ਬੈਨ ਕਰ ਦਿੱਤੀ ਗਈ। ਤੁਹਾਨੂੰ ਦੱਸ ਦਈਏ ਕਿ ਅਯੋਧਿਆ ਦੇ ਵਿੱਚ ਤਾਂ ਉੱਥੇ ਰਾਹੁਲ ਗਾਂਧੀ ਵੀ ਨਹੀਂ ਪਹੁੰਚੇ ਸੀ ਜੀ।
ਬਿਲਕੁਲ, ਰਾਹੁਲ ਗਾਂਧੀ ਦੀ ਐਂਟਰੀ ਬੈਨ ਕਿਸੇ ਹੋਰ ਨੇ ਨਹੀਂ ਕੀਤੀ, ਸਰਕਾਰ ਨੇ ਨਹੀਂ ਕੀਤੀ, ਕਿਸੇ ਨੇ ਨਹੀਂ ਕੀਤੀ, ਜਦ ਕਿ ਉੱਥੋਂ ਦੇ ਜਿਹੜੇ ਸੰਤ ਨੇ, ਮਹੰਤ ਨੇ, ਉਹਨਾਂ ਨੇ ਇਹ ਫੈਸਲਾ ਕੀਤਾ ਹੈ ਕਿ ਰਾਹੁਲ ਗਾਂਧੀ ਨੂੰ ਅਸੀਂ ਅਯੋਧਿਆ ਦੇ ਵਿੱਚ ਦਾਖਲ ਨਹੀਂ ਹੋਣ ਦੇਣਾ।
ਜੀ
ਕਾਰਨ ਇਹ ਹੈ ਕਿ ਰਾਹੁਲ ਗਾਂਧੀ ਦਾ ਉਹੀ ਬਿਆਨ ਕਿ ਹਿੰਦੂ ਜਿਹੜੇ ਨੇ ਉਹ ਹਿੰਸਾ ਕਰਦੇ ਨੇ, ਤਾਂ ਬੀਜੇਪੀ ਵਾਲੀ ਨੇ ਉਹ ਸਾਰਾ ਕੁਝ ਅਜਿਹਾ ਮਿਕਸ ਜਿਹਾ ਹੋ ਗਿਆ, ਸਾਰਾ ਰਲ ਗੱਡ ਜਿਹਾ ਹੋ ਗਿਆ, ਉਹਦੇ ਉੱਤੇ ਵਿਵਾਦ ਹੋਇਆ ਹੈ।
ਜੀ
ਤੇ ਜਿਹੜੇ ਉੱਥੋਂ ਦੇ ਸੰਤ ਮਹੰਤ ਨੇ ਉਹ ਇਕੱਠੇ ਹੋਏ ਨੇ, ਉਹਨਾਂ ਨੇ ਇੱਕ ਸਭਾ ਕੀਤੀ ਹੈ। ਉਸ ਸਭਾ ਦੇ ਵਿੱਚ ਉਹ ਕਹਿੰਦੇ ਨੇ ਕਿ ਰਾਹੁਲ ਗਾਂਧੀ ਪਹਿਲਾਂ ਸਾਡੇ ਚਰਨਾਂ ਦੇ ਵਿੱਚ ਬੈਠ ਕੇ ਗਿਆਨ ਹਾਸਲ ਕਰੇ, ਹਿੰਦੂਤਵ ਨੂੰ ਚੰਗੀ ਤਰ੍ਹਾਂ ਉਹ ਸਮਝੇ, ਦੇਖੇ, ਪਰਖੇ, ਫੇਰ ਅਜਿਹੇ ਬਿਆਨ ਦਵੇ, ਤਾਂ ਅਸੀਂ ਉਹਦੀ ਐਂਟਰੀ ਇੱਥੇ ਹੋਣ ਦਿਆਂਗੇ, ਨਹੀਂ ਤਾਂ ਉਹਦਾ ਕੋਈ ਮਤਲਬ ਹੀ ਨਹੀਂ ਬਣਦਾ ਕਿ ਅਯੋਧਿਆ ਆਵੇ, ਭਗਵਾਨ ਰਾਮ ਦੇ ਦਰਸ਼ਨ ਕਰੇ, ਕਿਉਂਕਿ ਉਹ ਹਿੰਦੂਤਵ ਬਾਰੇ, ਹਿੰਦੂਆਂ ਬਾਰੇ ਬਿਆਨ ਬੜੇ ਜਿਹੜੇ ਪੁੱਠੇ ਜਿਹੇ ਦਿੰਦੇ ਨੇ। ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜਿਹੜਾ ਪਾਲਣ ਪੋਸ਼ਣ ਆ ਉਹ ਵੀ ਰਾਹੁਲ ਗਾਂਧੀ ਦਾ ਸਹੀ ਨਹੀਂ ਹੋਇਆ, ਸ਼ਾਇਦ ਉਹਨਾਂ ਨੂੰ ਦੱਸਿਆ ਹੀ ਨਹੀਂ ਗਿਆ ਵੀ ਹਿੰਦੂ ਧਰਮ ਹੈ ਕੀ ਹੈ। ਤੇ ਸਿੱਧਾ ਨਿਸ਼ਾਨਾ ਉਹਨਾਂ ਨੇ ਫਿਰ ਉਹਨਾਂ ਦੀ ਮਾਤਾ ਦੇ ਉੱਤੇ ਸਾਧਿਆ ਹੋਇਆ ਇਹ ਸੋਨੀਆ ਗਾਂਧੀ ਤੇ। ਕਿਉਂ? ਕਿਉਂਕਿ ਉਹ ਤਾਂ ਭਾਰਤੀ ਹੈ ਨਹੀਂ ਸੀ, ਬਾਹਰੋਂ ਆਏ ਸੀਗੇ। ਤੇ ਜਵਾਹਰ ਲਾਲ ਨਹਿਰੂ ਤੱਕ ਵੀ ਉਹਨਾਂ ਨੇ ਕਨੈਕਸ਼ਨ ਜੋੜ ਦਿੱਤੇ ਨੇ ਸੰਤਾਂ ਮਹੰਤਾਂ ਨੇ। ਉਹਨਾਂ ਨੇ ਕਹਿ ਦਿੱਤਾ ਹੈ ਕਿ ਜਦੋਂ ਤੱਕ ਹਿੰਦੂਤਵ ਨੂੰ ਚੰਗੀ ਤਰ੍ਹਾਂ ਨਹੀਂ ਸਮਝਦੇ ਰਾਹੁਲ ਗਾਂਧੀ, ਉਦੋਂ ਤੱਕ ਅਸੀਂ ਉਹਨਾਂ ਨੂੰ ਇੱਥੇ ਐਂਟਰ ਹੋਣ ਹੀ ਨਹੀਂ ਦੇਣਾ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਹੁਣ ਮੌਸਮ ਦੀ। ਮੌਸਮ ਨੇ ਕਰਵਟ ਬਦਲ ਲਈ ਹੈ ਤੇ ਲੋਕਾਂ ਨੂੰ ਕਿਤੇ ਨਾ ਕਿਤੇ ਰਾਹਤ ਮਿਲੀ ਹੈ, ਤੇ ਦੂਜੇ ਪਾਸੇ ਲੋਕਾਂ ਦੀਆਂ ਮੁਸ਼ਕਿਲਾਂ ਵੀ ਵਧਦੀਆਂ ਦਿਖਾਈ ਦੇ ਰਹੀਆਂ। ਜਿਹੜੇ ਇਲਾਕਿਆਂ ਦੇ ਵਿੱਚ ਪਾਣੀ ਦੀ ਮਾਰ ਪੈਂਦੀ ਹੈ, ਲੋਕੀ ਪਰੇਸ਼ਾਨ ਹੋ ਗਏ ਨੇ ਵੀ ਹੜ੍ਹ ਵਰਗੇ ਮਾਹੌਲ ਨਾ ਬਣ ਜਾਣ, ਪਿਛਲੀ ਵਾਰ ਜਿਵੇਂ ਲੋਕਾਂ ਦਾ ਨੁਕਸਾਨ ਹੋ ਗਿਆ ਸੀਗਾ। ਜੀ
ਬਿਲਕੁਲ ਬਲਵਿੰਦਰ, ਜਿਵੇਂ ਕਹਿੰਦੇ ਹੁੰਦੇ ਨਾ ਵੀ ਵੋਟਾਂ ਦੇ ਰੁਝਾਨ ਆਉਣੇ ਸ਼ੁਰੂ ਹੋ ਗਏ ਨੇ, ਤਾਂ ਮੌਨਸੂਨ ਦੇ ਰੁਝਾਨ ਵੀ ਆਉਣੇ ਸ਼ੁਰੂ ਹੋ ਗਏ ਨੇ।
ਜੀ
ਸ਼੍ਰੀ ਮੁਕਤਸਰ ਸਾਹਿਬ ਵਾਲੇ ਪਾਸੇ ਇੱਕ ਰਜਬਾਹਾ ਟੁੱਟ ਗਿਆ, ਉਹਦੇ ਨਾਲ ਕਾਫੀ ਲੋਕਾਂ ਦਾ ਨੁਕਸਾਨ ਹੋਇਆ, ਘਰਾਂ ਦਾ, ਖੇਤਾਂ ਦਾ, ਫਸਲਾਂ ਦਾ। ਉਹਨੂੰ ਭਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਆਪਣੇ ਪੱਧਰ ਦੇ ਉੱਤੇ, ਦਰਖਤ ਦੁਰਖਤ ਕੱਟ ਕੇ, ਟਾਹਣੀਆਂ ਟੂਣੀਆਂ ਲਾ ਕੇ ਜਿਹੜੇ ਉੱਥੋਂ ਦੇ ਨੌਜਵਾਨ ਉਹ ਲੱਗੇ ਹੋਏ ਸੀਗੇ। ਪਰ ਜਦੋਂ ਪਾਣੀ ਆਪਣੀ ਮਾਰ ਮਾਰਦਾ ਹੈ ਤਾਂ ਉਸ ਵੇਲੇ ਇਹ ਦਰਖਤਾਂ ਦਰੁਖਤਾਂ ਦੀਆਂ ਜਿਹੜੀਆਂ ਰੋਕਾਂ ਨੇ ਉਹ ਫਿਰ ਨਿਕਲ ਜਾਂਦੀਆਂ ਨੇ, ਤਾਂ ਇਸ ਕਰਕੇ ਕਾਫੀ ਨੁਕਸਾਨ ਹੋਣਾ। ਘੱਗਰ ਵਾਲੇ ਪਾਸੇ ਸਫਾਈ ਦੇ ਪ੍ਰਬੰਧਾਂ ਨੂੰ ਲੈ ਕੇ ਵੀ ਸਵਾਲ ਖੜ੍ਹੇ ਹੋਏ ਨੇ। ਤੇ ਪਟਿਆਲੇ ਵਾਲੀ ਜਿਹੜੀ ਨਦੀ ਹੈ, ਜਿਹਨੇ ਪਟਿਆਲੇ ਦੇ ਵਿੱਚ ਕਾਫੀ ਵੱਡਾ ਨੁਕਸਾਨ ਕੀਤਾ ਸੀਗਾ ਪਿਛਲੀ ਵਾਰ, ਉਹਨੂੰ ਲੈ ਕੇ ਵੀ ਸਵਾਲ ਖੜ੍ਹੇ ਹੋਏ ਨੇ ਕਿ ਜਿਹੜਾ ਕਿਨਾਰਾ ਉਹਦਾ ਕੱਚਾ ਹੈ, ਜਿਹੜੇ ਪਾਸਿਓਂ ਪਾਣੀ ਦੀ ਮਾਰ ਪੈਂਦੀ ਹੈ, ਹਾਲਾਂਕਿ ਪਟਿਆਲਾ ਸ਼ਹਿਰ ਦੇ ਵਿੱਚ ਪਾਣੀ ਘੱਟ ਐਂਟਰ ਹੁੰਦਾ ਹੈ, ਪਟਿਆਲੇ ਦੇ ਬਾਹਰਲੀ ਹਿੱਸਿਆਂ ਦੇ ਵਿੱਚ ਜਿਹੜੇ ਪੌਸ਼ ਇਲਾਕੇ ਨੇ ਉਹ ਭਰ ਜਾਂਦੇ ਨੇ ਪਾਣੀ ਦੇ ਨਾਲ, ਤਾਂ ਉਹਨਾਂ ਦਾ ਹੁਣ ਵੀ ਬੁਰਾ ਹਾਲ ਹੈ।
ਜੀ
ਆ ਜਿਹੜਾ ਅੱਜ ਮੀਂਹ ਪਿਆ ਪਟਿਆਲੇ ਦੇ ਵਿੱਚ, ਤਾਂ ਉਧਰਲੇ ਪਾਸੇ ਇੰਨਾ ਇੰਨਾ ਪਾਣੀ ਹੈ ਵੀ ਗੋਡੇ ਗੋਡੇ ਪਾਣੀ ਖੜਾ ਹੈ, ਨਾ ਤਾਂ ਪਾਣੀ ਦੀ ਨਿਕਾਸੀ ਆ, ਨਾ ਉੱਥੇ ਤੁਸੀਂ ਕੋਈ ਵਹੀਕਲ ਲਿਜਾ ਸਕਦੇ ਹੋ, ਪੈਦਲ ਜਾਣਾ ਤਾਂ ਦੂਰ ਦੀ ਗੱਲ ਆ। ਜਦ ਕਿ ਪੌਸ਼ ਏਰੀਏ ਨੇ, ਅਰਬਨ ਸਟੇਟ ਕਹਿ ਦਿੰਦੇ ਨੇ ਉਹਨੂੰ, ਪੁੱਡਾ ਵੱਲੋਂ ਡਿਵੈਲਪ ਕੀਤੇ ਗਏ ਏਰੀਏ ਨੇ, ਪਰ ਉਹਦੇ ਵਿੱਚ ਅਜਿਹੇ ਹਾਲਾਤ ਹੋ ਜਾਣ ਤਾਂ ਫਿਰ ਸਵਾਲ ਖੜ੍ਹੇ ਹੁੰਦੇ ਨੇ। ਤੇ ਵੈਸੇ ਜਿਹੜਾ ਮੌਸਮ ਆ ਉਹ ਕਾਫੀ ਹੁਣ ਬਦਲ ਰਿਹਾ ਹੈ। ਮੌਸਮ ਵਿਭਾਗ ਨੇ ਵੀ ਵੱਖ-ਵੱਖ ਜ਼ਿਲ੍ਹਿਆਂ ਦੇ ਵਾਸਤੇ ਯੈਲੋ ਤੋਂ ਲੈ ਕੇ ਔਰੰਜ ਅਲਰਟ ਜਾਰੀ ਕਰ ਦਿੱਤਾ ਗਿਆ। ਇਧਰਲੇ ਪਾਸੇ ਪਟਿਆਲੇ ਤੋਂ ਲੈ ਕੇ ਜਿੰਨਾ ਵੀ ਚੰਡੀਗੜ੍ਹ ਦੇ ਨਾਲ ਲੱਗਦੇ ਇਲਾਕੇ ਨੇ, ਸਾਰਿਆਂ ਦੇ ਵਿੱਚ ਔਰੰਜ ਅਲਰਟ ਜਾਰੀ ਕੀਤਾ ਗਿਆ।
ਤੇ ਜਿਹੜੀ ਬਾਰਿਸ਼ ਆ ਉਹ ਪਠਾਨਕੋਟ ਦੇ ਵਿੱਚ ਸਭ ਤੋਂ ਵੱਧ ਦਰਜ ਕੀਤੀ ਗਈ ਹੈ। ਜਿਹੜੀ ਦੇਰ ਰਾਤ ਬਾਰਿਸ਼ ਪਠਾਨਕੋਟ ਦੇ ਵਿੱਚ ਹੋਈ ਹੈ ਉਹ 52 mm ਸੀਗੀ। ਹਿਮਾਚਲ ਦੇ ਵਿੱਚ ਵੀ 200 ਤੋਂ ਉੱਪਰ ਜਿਹੜੀ mm ਉਹ ਧਰਮਸ਼ਾਲਾ ਦੇ ਵਿੱਚ ਦਰਜ ਕੀਤੀ ਗਈ ਹੈ ਬਾਰਿਸ਼। ਕਈ ਥਾਵਾਂ ਦੇ ਉੱਤੇ ਨੁਕਸਾਨ ਹੋ ਚੁੱਕਿਆ ਹੈ। ਆ ਹੁਣ ਇੱਕ ਤਾਜ਼ਾ ਖਰੜ ਦੇ ਕੋਲ ਇੱਕ ਲਾਈਨਮੈਨ ਸੀਗਾ, ਬਿਜਲੀ ਦੀ ਰਿਪੇਅਰ ਕਰ ਰਿਹਾ ਸੀਗਾ, ਖੰਭੇ ਤੇ ਚੜਿਆ ਤਾਂ ਉਹਨੂੰ ਕਰੰਟ ਲੱਗ ਗਿਆ। ਉੱਥੇ ਵੀ ਸਵਾਲ ਨੇ ਕਿ ਕਰੰਟ ਜਦੋਂ ਬੰਦ ਕਰਕੇ ਸਪਲਾਈ ਚੜਿਆ ਤਾਂ ਕਹਿੰਦੇ ਜਿਹੜੀ ਬੈਕਅਪ ਵਾਲੀ ਸਪਲਾਈ ਸੀ ਉਹਦੇ ਵਿੱਚ ਉਹਨੂੰ ਕਰੰਟ ਲੱਗਿਆ ਤਾਂ ਉਹਦੀ ਵਿਚਾਰੇ ਦੀ ਜਾਨ ਚਲੀ ਗਈ ਆ। ਤੋਂ ਅਣਗਹਿਲੀਆਂ ਹੁੰਦੀਆਂ ਨੇ ਕਈ ਵਾਰ, ਗਿੱਲੇ ਖੰਭੇ ਹੁੰਦੇ ਨੇ, ਗਿੱਲੀ ਥੱਲੋਂ ਧਰਤੀ ਹੋਈ ਹੁੰਦੀ ਹੈ ਮੀਂਹ ਕਰਕੇ, ਤਾਂ ਸਾਵਧਾਨੀ ਵਰਤਣੀ ਚਾਹੀਦੀ ਹੈ। ਤੇ ਵੈਸੇ ਮੌਸਮ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਕਰਵਟ ਲੈ ਸਕਦਾ। 2 ਕੁ ਦਿਨ ਦਾ 8 ਤਰੀਕ ਤੱਕ ਦਾ ਜਿਹੜਾ ਹੈ 7 ਤੇ 8 ਨੂੰ ਪੂਰੀ ਪੰਜਾਬ ਦੇ ਵਿੱਚ ਬਾਰਿਸ਼ ਦਾ ਪੂਰਾ ਅਲਰਟ ਹੈ। ਤੇ ਜਿਹੜਾ ਪ੍ਰਸ਼ਾਸਨ ਆ ਉਹਦੇ ਦਾਅਵਿਆਂ ਦੀਆਂ ਪੋਲਾਂ ਤਾਂ ਲਗਾਤਾਰ ਖੋਲ੍ਹ ਹੀ ਰਹੀਆਂ ਨੇ ਕਿ ਪ੍ਰਸ਼ਾਸਨ ਚਾਹੁੰਦਾ ਕੀ ਹੈ, ਕਰਦਾ ਕੀ ਹੈ, ਮੌਕੇ ਦੇ ਉੱਤੇ ਆ ਕੇ ਜਿਹੜੇ ਨੇ ਉਹ ਕਾਰਵਾਈਆਂ ਤੇ ਕੰਮ ਕੀਤੇ ਜਾਂਦੇ ਨੇ।
ਜੀ। ਸੋ ਦੂਜੇ ਪਾਸੇ ਜਲੰਧਰ ਜਿਮਨੀ ਚੋਣਾਂ ਲੈ ਕੇ ਵੀ ਕਾਫੀ ਮਾਹੌਲ ਭਖਦਾ ਹੋਇਆ ਨਜ਼ਰ ਆ ਰਿਹਾ। ਜਿਉਂ ਜਿਉਂ ਚੋਣਾਂ ਨੇੜੇ ਆਉਂਦੀਆਂ ਨੇ ਤਾਂ ਸੰਧੂ ਸਾਹਿਬ ਲਗਾਤਾਰ ਕੋਈ ਨਾ ਕੋਈ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਤੇ ਉਹ ਮੁੱਦਾ ਵੀ ਭਖਦਾ ਹੋਇਆ ਨਜ਼ਰ ਆ ਜਾਂਦਾ ਜੀ।
ਬਿਲਕੁਲ, ਜਲੰਧਰ ਦੇ ਵਿੱਚ ਇੱਕ ਦੂਜੇ ਦੇ ਉੱਤੇ ਬਿਆਨਬਾਜ਼ੀਆਂ ਵੀ ਕੀਤੀਆਂ ਜਾ ਰਹੀਆਂ ਨੇ, ਇਲਜ਼ਾਮ ਤਰਾਸ਼ੀਆਂ ਵੀ ਕੀਤੀਆਂ ਜਾ ਰਹੀਆਂ ਨੇ। ਆ ਸ਼ੀਤਲ ਅੰਗੁਰਾਲ ਜਿਹਦੇ ਕਰਕੇ ਚੋਣ ਹੋ ਰਹੀ ਹੈ ਉਹੀ ਸਵਾਲ ਖੜੇ ਕਰ ਰਿਹਾ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ, ਜਦ ਕਿ ਆਮ ਆਦਮੀ ਪਾਰਟੀ ਦਾ ਹਿੱਸਾ ਸੀ, ਆਮ ਆਦਮੀ ਪਾਰਟੀ ਦਾ MLA ਸੀ, ਅਸਤੀਫਾ ਦਿੱਤਾ ਤਾਂ ਉਸੇ ਕਰਕੇ ਹੁਣ ਉੱਥੇ ਜ਼ਿਮਨੀ ਚੋਣ ਆ।
ਜੀ,
ਤਾਂ ਉਦੋਂ ਨਹੀਂ ਬੋਲਦੇ, ਬਾਅਦ ਦੇ ਵਿੱਚ ਬੋਲਣਾ ਸ਼ੁਰੂ ਕਰ ਦਿੰਦੇ ਨੇ ਜਦੋਂ ਕਿਤੇ ਹੋਰਲੇ ਪਾਸੇ ਜਾ ਕੇ ਤਾਰਾਂ ਜੁੜ ਜਾਂਦੀਆਂ ਨੇ। ਤੇ ਹੁਣ ਭਾਜਪਾ ਦੇ ਵਿੱਚ ਨੇ ਤੇ ਸੁਰੱਖਿਆ ਵੀ ਚੰਗੀ ਮਿਲੀ ਹੋਈ ਹੈ, ਦੁਬਾਰਾ ਟਿਕਟ ਵੀ ਮਿਲੀ ਹੋਈ ਹੈ, ਜਿੱਤਣਾ ਹਾਰਨਾ ਬਾਅਦ ਦੀ ਗੱਲ ਹੈ। ਤਾਂ ਦੂਜੇ ਪਾਸੇ ਨਸ਼ਿਆਂ ਨੂੰ ਲੈ ਕੇ ਜੈਇੰਦਰ ਕੌਰ ਜੋ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਧੀ ਹੈ, ਉਹ ਅੱਜ ਇੱਕ ਰੋਸ ਮਾਰਚ ਸ਼ਾਮ ਨੂੰ ਕੱਢਣ ਜਾ ਰਹੇ ਨੇ। ਉੱਥੋਂ ਦੀ ਬਸਤੀ ਦਾਨਿਸ਼ਮੰਦ ਹੈ, ਉੱਥੋਂ ਇਹ ਮਾਰਚ ਸ਼ੁਰੂ ਹੋਊਗਾ, ਵੱਖ-ਵੱਖ ਥਾਵਾਂ ਤੋਂ ਹੁੰਦਾ ਹੋਇਆ ਇਹ ਸਮਾਪਤ ਹੋਣਾ ਹੈ। ਤਾਂ ਨਸ਼ਿਆਂ ਦਾ ਮੁੱਦਾ ਵੀ ਹੁਣ ਉੱਥੇ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਨਸ਼ੇ ਕਹਿੰਦੇ ਜਲੰਧਰ ਦੇ ਵਿੱਚ ਵੀ ਕਾਫੀ ਨੇ। ਚਰਨਜੀਤ ਸਿੰਘ ਚੰਨੀ ਕਹਿ ਚੁੱਕੇ ਨੇ ਕਿ ਮੈਂ ਨਸ਼ੇ ਦਾ ਲੱਕ ਤੋੜੂੰਗਾ, ਨਸ਼ੇ ਨੂੰ ਮੈਂ ਖਤਮ ਕਰਨ ਦੀ ਕੋਸ਼ਿਸ਼ ਕਰੂੰਗਾ। ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ ਨਸ਼ਾ ਖਤਮ ਕਰਨ ਦੀ, ਪਰ ਉਹਨਾਂ ਦੀ ਧੀ ਹੁਣ ਨਸ਼ੇ ਦੇ ਵਿਰੋਧ ਲਾਮਬੰਦੀ ਕਰਨ ਵਾਸਤੇ ਜਲੰਧਰ ਦੇ ਵਿੱਚ ਆ। ਚੋਣ ਪ੍ਰਚਾਰ ਦਾ ਇੱਕ ਹਿੱਸਾ ਇਹ ਵੀ, ਤੇ ਵੱਖ-ਵੱਖ ਜਿਹੜੇ ਆਗੂ ਨੇ ਉਹ ਵੀ ਚੋਣ ਪ੍ਰਚਾਰ ਦੇ ਵਿੱਚ ਜੁਟੇ ਹੋਏ ਨੇ। ਕੈਪਟਨ ਅਮਰਿੰਦਰ ਸਿੰਘ ਦੀ ਧੀ ਦੇ ਨਾਲ-ਨਾਲ ਮੁੱਖ ਮੰਤਰੀ ਭਗਵੰਤ ਮਾਨ ਦੀ ਧਰਮਪਤਨੀ ਡਾਕਟਰ ਗੁਰਪ੍ਰੀਤ ਵੀ ਚੋਣ ਪ੍ਰਚਾਰ ਦੇ ਵਿੱਚ ਜੁਟੀ ਹੋਈ ਹੈ। ਪ੍ਰਗਟ ਸਿੰਘ ਨੇ ਉਹਨਾਂ ਦੇ ਉੱਤੇ ਵੀ ਸਵਾਲ ਖੜੇ ਕਰਤੇ ਨੇ ਕਿ ਭਾਈ ਕਿਹੜਾ ਸੰਵਿਧਾਨਕ ਅਹੁਦਾ ਹੈ ਡਾਕਟਰ ਗੁਰਪ੍ਰੀਤ ਕੌਰ ਕੋਲ ਜਿਹੜੀ ਉਹ ਮੀਟਿੰਗਾਂ ਕਰ ਰਹੀ ਹੈ, ਕਾਗਜ਼ ਪੱਤਰ ਦੇਖ ਰਹੀ ਹੈ, ਮੰਤਰੀਆਂ ਨੂੰ ਮਿਲ ਰਹੀ ਹੈ। ਤਾਂ ਹੁਣ ਉੱਥੇ ਪੂਰੀ ਸਿਆਸਤ ਹੈ, ਪੂਰਾ ਇੱਕ ਜ਼ਿਮਨੀ ਚੋਣ ਹੈ। ਕੁਝ ਕੁ ਜਿਹੜੀਆਂ 1.75 ਲੱਖ ਵੋਟਾਂ ਨੇ ਉਹਨਾਂ ਨੂੰ ਲੈ ਕੇ ਵੱਡੇ ਵੱਡੇ ਧੁਰੰਧਰ ਆਗੂ ਚੋਣ ਪ੍ਰਚਾਰ ਦੇ ਵਿੱਚ ਜੁਟੇ ਹੋਏ ਨੇ।
ਜੀ।